ਲਓ, 1 ਲੱਖ ਰੁਪਇਆ ਲਿਆਓ, ਤੁਹਾਨੂੰ ਆਟੋਮੈਟਿਕ ਸਲੇਰੀਓ ਦੇ ਦਾਂਗੇ, ਸਿਰਫ 80,000 ਕਿਲੋਮੀਟਰ ਚੱਲੀ ਹੋਈ।
ਉੱਚਾ ਮਾਡਲ ਵੀ ਉੱਚਾ 18।
ਹਾਂ, ਮਾਡਲ ਵੀ 18 ਉੱਚਾ ਤੇ ਜੈਨੂਅਨ ਕੰਡੀਸ਼ਨ ਦੀ ਗੱਡੀ ਹੈ।
ਬਾਜ਼ਾਰ 'ਚ 15 15 ਮਾਡਲ ਦਾ 4-4 ਲੱਖ ਮੰਗੀ ਜਾਂਦੇ ਨੇ, ਆਪਾਂ 18 ਮਾਡਲ ਦੇ ਰਹੇ ਹਾਂ।
ਬਿਲਕੁਲ ਵੀਰੇ, ਇਹ ਤਾਂ ਹੈ। ਇਕੋ ਸਪੋਰਟ।
ਫੋਰਡ ਦੀ ਇਕੋ ਸਪੋਰਟ, ਇਹ ਕਾਰਾਂ ਫੋਰਡ ਦੀਆਂ ਤੁਹਾਨੂੰ ਪਤਾ ਭਾਈ ਟੈਂਕ ਵਰਗੀਆਂ ਕਾਰਾਂ ਨੇ।
ਜੀ
ਤੇ ਇਹ ਤੁਹਾਨੂੰ 16 ਮਾਡਲ ਦੀ ਕਾਰ, ਪੇਡ ਨੰਬਰ ਨਾਲ, ਸਿੰਗਲ ਓਨਰ, ਇੰਸ਼ੋਰੈਂਸ ਫੁੱਲ, ਇਹ ਤੁਹਾਨੂੰ ਸਿਰਫ ਦੇ ਦਾਂਗੇ 3 ਲੱਖ।
ਹਾਂ। ਲਓ ਜੀ, ਇੰਟੀਰੀਅਰ ਚੈੱਕ ਕਰੋ ਗੱਡੀ ਦਾ।
ਸੀਟ ਕਵਰ ਦਿਖਾਓ, ਸਕਰੀਨ ਦਿਖਾਓ। ਔਰ GD model ਆ, 2 ਏਅਰ ਬੈਗ ਵਾਲੀ,
ਹਾਂ, ਬਹੁਤ ਠੀਕ। ਕਿਹੜਾ ਮਾਡਲ?
2015 GD
GD, ਠੀਕ ਹੈ ਜੀ। ਡੀਜ਼ਲ ਦੀ ਕਾਰ ਹੈ, 2015 ਮਾਡਲ।
ਡੀਜ਼ਲ ਦੀ ਕਾਰ।
ਚੱਲੀ ਕਿੰਨੀ ਕੁ ਵੀਰੇ?
ਇਹ 90-95 ਹਜ਼ਾਰ ਦੇ ਆਸ-ਪਾਸ ਚੱਲੀ।
90-95 ਹਜ਼ਾਰ ਚੱਲੀ ਹੈ। ਤੇ ਰੇਟ ਇਹਦਾ?
ਇਹਦਾ ਰੇਟ ਵੀ ਪੂਰੇ ਪੰਜਾਬ ਦਾ ਚੈਲੰਜ ਆ, 2,90,000 ਦੀ ਕਾਰ ਦੇ ਦਾਂਗੇ।
2,90,000 ਦੀ।
ਤੁਹਾਨੂੰ 12 ਮਾਡਲ ਲੀਵਾ ਵੀ ਨਹੀਂ ਮਿਲਣੀ ਬਾਜ਼ਾਰ।
ਨਹੀਂ ਮਿਲਦੀ ਵੀਰੇ, 12 ਮਾਡਲ ਲੀਵਾ ਵੀ ਨਹੀਂ ਮਿਲਦੀ 2,90,000 ਦੇ ਵਿੱਚ 15 ਮਾਡਲ ਡੀਜ਼ਲ ਵਾਲੀ।
ਕੰਡੀਸ਼ਨ ਤੁਹਾਡੇ ਸਾਹਮਣੇ, ਤੁਸੀਂ ਮੌਕੇ ਤੇ ਖੜੇ ਹੋ, ਤੁਸੀਂ ਆਪ ਚੈੱਕ ਕਰ ਲਓ ਗੱਡੀ ਬ੍ਰਾਂਡ ਬਿਲਕੁਲ ਸਾਰੀ ਗੱਡੀ।
ਹਾਂ ਬਿਲਕੁਲ ਵੀਰੇ, ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ ਆ। ਪਿੱਛੋਂ ਵੀ ਦਿਖਾ ਦੇ ਬਾਈ ਗੱਡੀ ਆ। ਅੱਜ ਦੀ ਵੀਡੀਓ ਦੀ ਸਾਰਿਆਂ ਨਾਲੋਂ ਹੌਟ ਡੀਲ ਰਹਿਣ ਵਾਲੀ ਆ ਬਾਈ, ਗੱਡੀ ਹੱਥੋਂ ਹੱਥ ਚੱਕਣ ਵਾਲੀ ਆ। ਜਿਹੜਾ ਮੌਕਾ ਸਾਂਭ ਸਕਦਾ ਸਾਂਭ ਲਓ ਬਾਈ।
ਕੋਈ ਕਿਸੇ ਦੀ ਪਰਸਨਲ ਕਾਰ ਚਲਾਉਂਦਾ, ਡਰਾਈਵਰੀ ਕਰਦਾ, ਤਨਖਾਹ ਕਿੰਨੀ ਮਿਲਦੀ?
ਹਾਂ, 10-12 ਹਜ਼ਾਰ ਬਸ ਇਹੀ
10,000, 12,000, 15,000। ਜੇ ਕੋਈ ਬਹੁਤ ਪੁਰਾਣਾ ਬੰਦਾ 10 ਸਾਲ ਤੋਂ ਲੱਗਿਆ ਤਾਂ 17-18 ਹਜ਼ਾਰ, ਇਸ ਤੋਂ ਉੱਤੇ ਡਰਾਈਵਰ ਨੂੰ ਕੋਈ ਪੈਸਾ ਨਹੀਂ ਦਿੰਦਾ।
ਨਾ ਨਾ ਨਾ, ਬਿਲਕੁਲ।
ਉਹ ਡਰਾਈਵਰ ਆਪਦਾ 50-60 ਹਜ਼ਾਰ ਰੁਪਇਆ ਲੈ ਕੇ ਆਵੇ ਸਾਡੇ ਕੋਲ, ਉਹਨੂੰ ਗੱਡੀ ਦਾ ਮਾਲਕ ਬਣਾਵਾਂਗੇ, ਆਪਦਾ ਕੰਮ ਤੋਰ ਕੇ ਦੇਵਾਂਗੇ ਉਹਨੂੰ, ਇਹਨੂੰ ਕੰਪਨੀ 'ਚ ਅਟੈਚ ਕਰਾ ਕੇ ਦੇਵਾਂਗੇ, ਰਾਣੀ ਰੋਜ਼ ਦਾ 2-3 ਹਜ਼ਾਰ ਰੁਪਇਆ ਉਹਨੂੰ ਬਚੂਗਾ।
ਠੀਕ ਹੈ, ਕੀ ਬਾਤ ਹੈ। ਠੀਕ ਹੈ।
ਮਿਹਨਤ ਉਹਨੇ ਕਰਨੀ, ਗੱਡੀ ਚਲਾਉਣੀ ਹੈ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ। ਆਪਾਂ ਖੜਿਆ ਬਾਈ ਇੰਪੀਰੀਅਲ ਕਾਰ ਸ਼ਹਿਰ ਲੁਧਿਆਣਾ ਤੇ ਬਾਈ ਆਪਣੇ ਨਾਲ। ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ ਜੀ।
ਠੀਕ ਹੋ?
ਜੀ ਬਹੁਤ ਵਧੀਆ ਬਾਈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਵੀਰੇ ਲੋਕੇਸ਼ਨ ਆਪਣੀ ਪੈਂਦੀ ਹੈ ਫਿਰੋਜ਼ਪੁਰ ਰੋਡ ਤੇ ayali ਚੌਂਕ।
ਪਹਿਲਾਂ ਤਾਂ ਆਪਾਂ ਆਪਣੀ ਲੋਕੇਸ਼ਨ ਦੱਸ ਦਈਏ।
ਸਭ ਤੋਂ ਸਾਰਿਆਂ ਨੂੰ ਪਤਾ ਅੱਜ ਕੱਲ੍ਹ ਬਿਗ ਕਾਰ ਬਾਜ਼ਾਰ ਦਾ ਨਾਂ ਲਓ ਤਾਂ ਬਿਗ ਕਾਰ ਬਾਜ਼ਾਰ ਤੋਂ ਮਸ਼ਹੂਰ ਆ।
ਬਿੱਗ ਕਾਰ ਬਾਜ਼ਾਰ, ਠੀਕ ਹੈ, ਠੀਕ ਹੈ ਜੀ, ਬਸ ਠੀਕ ਆ।
ਆਪਣਾ ਗੇਟ ਨੰਬਰ 1 'ਚ ਆ ਕੇ Imperial cars, left hand side. ਹਾਂਜੀ, ਆਫਿਸ ਦੀ ਆਪ ਕਰੀ ਵਾਰੀ ਦਿਖਾ ਦਿਓ, ਇਹ ਆਫਿਸ ਆਪਣਾ।
ਆਹ ਤੁਹਾਨੂੰ ਦਿਖ ਜੂ ਬਾਈ ਆਫਿਸ ਬਾਈ ਉਹਨਾਂ ਦਾ ਬਹੁਤ ਸੋਹਣਾ ਬਣਾਇਆ ਹੋਇਆ।
ਹਾਂਜੀ
ਹਾਂ, ਤੇ ਅੱਜ ਦੀ ਵੀਡੀਓ ਖਾਸ ਰਹਿਣ ਵਾਲੀ ਹੈ, ਖਾਸ ਇਸ ਕਰਕੇ ਕਿ ਅੱਗੇ ਤੁਹਾਨੂੰ ਆਪਾਂ ਪ੍ਰਾਈਵੇਟ ਨੰਬਰਾਂ ਦੀ ਕਾਰਾਂ ਦਿਖਾਉਣੀ ਨਾ ਇਕੱਲੀਆਂ ਹਨਾ, ਤੇ ਅੱਜ ਆਪਾਂ ਤੁਹਾਨੂੰ ਕਮਰਸ਼ੀਅਲ ਕਾਰਾਂ ਵੀ ਦਿਖਾਵਾਂਗੇ, ਯਾਨੀ ਕਿ ਯੈਲੋ ਪਲੇਟ ਦੇ ਵਿੱਚ ਉਧਰ ਦਿਖਾ ਦੇ 10 ਤੋਂ 11 ਕਾਰਾਂ ਜਿਹੜੀਆਂ ਕਮਰਸ਼ੀਅਲ ਵੀ ਹੋਣਗੀਆਂ ਨਾਲ ਨਾਲ। ਸੋ ਹਰ ਤਰ੍ਹਾਂ ਦੀ ਡਿਮਾਂਡ ਪੂਰੀ ਹੋ ਜੂ। ਆਡੀ ਖੜੀ ਆ, ਇੱਥੋਂ ਸ਼ੁਰੂ ਕਰਦੇ ਆ, ਦੱਸੋ ਵੀਰੇ।
ਹਾਂਜੀ, ਇਹ 2014 ਮਾਡਲ ਹੈ ਵੀਰੇ ਔਰ ਸਿਰਫ 40,000 ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ।
ਸੈਕਿੰਡ ਓਨਰ ਆ, ਫੁੱਲ ਇੰਸ਼ੋਰੈਂਸ ਆ। ਗੱਡੀ ਦੀ ਕੰਡੀਸ਼ਨ ਚੈੱਕ ਕਰੋ ਇੱਕ ਵਾਰੀ, ਸਾਰੀ ਓਰੀਜਨਲ ਆ ਪੇਂਟ ਦੀ।
ਇਹ A6 variant, ਠੀਕ ਹੈ ਜੀ, ਠੀਕ ਹੈ ਵੀਰੇ।
A6 technology, top end model, S line.
A4 ਨਾਲੋਂ ਵੀਰੇ A6 ਦੇ ਵਿੱਚ ਕੀ ਕੀ ਡਿਫਰੈਂਸ ਆ ਜਾਂਦਾ?
A6 ਭਾਈ ਕਲਾਸ ਉਹ ਤੋਂ ਉੱਤੇ ਆ, 20 ਤੋਂ 25 ਲੱਖ ਦਾ ਰੇਟ ਦਾ ਫਰਕ ਹੈ ਇਹਦਾ, ਤੇ ਫੀਚਰਾਂ ਦਾ, ਅੰਦਰੋਂ ਸਪੇਸ ਦਾ ਬਹੁਤ ਜ਼ਿਆਦਾ ਫਰਕ ਹੈ ਗੱਡੀ ਦਾ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ, ਬਾਹਰੋਂ ਵੀ ਲੁੱਕ ਬਾਈ ਕਾਫੀ ਫੀਚਰਾਂ ਦਾ ਫਰਕ ਹੈ, A4 ਤੋਂ ਉੱਤੇ ਵਾਲਾ ਸੈਗਮੈਂਟ ਆ ਜਾਂਦਾ।
2014 ਮਾਡਲ ਹੈ, ਸੈਕਿੰਡ ਓਨਰ ਹੈ, A6, ਚੱਲੀ 40,000, ਰਿਕਾਰਡ ਦੇ ਨਾਲ ਵੀਰੇ।
2014, ਸੈਕਿੰਡ ਓਨਰ, ਸਿਰਫ 40,000 ਚੱਲੀ ਹੈ। ਹਾਂਜੀ, ਰਿਕਾਰਡ ਨਾਲ ਜੈਨੂਅਨ ਚੱਲੀ ਹੈ।
ਠੀਕ ਹੈ,
ਪੇਂਟ ਦੀ ਗਾਰੰਟੀ ਹੈ, ਕਿਲੋਮੀਟਰਾਂ ਦੀ ਗਾਰੰਟੀ ਹੈ।
ਪੂਰਾ ਓਰੀਜਨਲ ਪੇਂਟ ਦੀ ਗੱਡੀ ਹੈ।
ਟਾਇਰ ਚੈੱਕ ਕਰੋ। ਹਾਂਜੀ, ਬੰਪਰ ਵੀ ਨਹੀਂ ਰੀਪੇਂਟ ਹੈਗਾ ਇਸ ਕਾਰ ਦਾ।
ਠੀਕ ਹੈ ਵੀਰੇ। ਤੇ
ਟਾਇਰ ਬ੍ਰਾਂਡ ਨਿਊ ਨੇ ਚਾਰੇ, ਇੰਸ਼ੋਰੈਂਸ ਫੁੱਲ ਆ। ਇੰਸ਼ੋਰੈਂਸ ਲਗਭਗ 10 ਕੁ ਮਹੀਨੇ ਦੀ ਪਈ ਆ ਹਾਲੇ।
ਠੀਕ ਹੈ, ਕੋਈ ਕਮੀ ਨਹੀਂ, ਕੋਈ ਖਰਚੇ ਦਾ ਨਹੀਂ ਹੈਗਾ ਗੱਡੀ ਦੇ।
ਕੋਈ ਵੀ ਨਹੀਂ, ਕੁਛ ਵੀ ਨਹੀਂ, ਘੱਟ ਚੱਲੀ ਕਾਰ।
ਠੀਕ ਹੈ ਵੀਰੇ। ਨੰਬਰ ਵੀ ਪੇਡ ਲੱਗਿਆ ਹੋਇਆ 3434।
ਹਾਂਜੀ ਹਾਂਜੀ, ਇੱਕ ਵਾਰੀ ਚੈੱਕ ਕਰੋ।
ਤੇ ਵੀਰੇ ਜੇ ਆਪਾਂ ਰੇਟ ਦੀ ਗੱਲ ਕਰੀਏ ਗੱਡੀ ਦੇ,
ਰੇਟ ਬਸ ਸਿਰਫ 12 ਕੁ ਲੱਖ ਰੁਪਏ ਦੇ ਦਾਂਗੇ।
12 ਲੱਖ ਦੀ। ਨਵੀਂ ਕਿੰਨੇ ਕੁ ਦੀ ਹੈ ਇਹ?
ਹਾਂਜੀ, ਨਵੀਂ 80 ਲੱਖ ਦਾ ਮਾਡਲ ਹੈ।
ਮਤਲਬ ਕਿ ਐ ਮੰਨ ਲਓ ਵੀ 70-80% ਡਿਸਕਾਊਂਟ ਹੀ ਕਰਤਾ।
ਤੁਸੀਂ ਸਵਾਦ ਤੁਹਾਨੂੰ 80 ਲੱਖ ਦਾ ਹੀ ਮਿਲਣਾ, ਯਾਨੀ 12 ਲੱਖ 'ਚ ਚੱਲੀ ਘੱਟ ਕਰਕੇ।
ਹਾਂ
ਇਹ ਨਹੀਂ ਹੈਗਾ ਵੀ ਜ਼ਿਆਦਾਤਰ ਲੱਖ ਚੱਲੀ, 1.5 ਲੱਖ ਚੱਲੀ, ਫਿਰ ਕਾਰ ਰਿਪੇਅਰ ਵੀ ਕੱਢਦੀ ਹੈ।
ਜੀ,
ਇਹ ਤੁਹਾਨੂੰ ਕੋਈ ਟੈਨਸ਼ਨ ਨਹੀਂ ਵੀ ਲੈ ਕੇ ਜਿੱਧਰ ਮਰਜ਼ੀ ਜਾਓ, ਟੈਨਸ਼ਨ ਫਰੀ।
ਠੀਕ ਹੈ।
ਹਾਂ, ਜਿਸ ਤਰ੍ਹਾਂ ਨਵੀਂ ਲੈ ਲਈ।
ਜੇ ਕਿਸੇ ਬਾਈ ਨੇ ਨਵੀਂ ਬਰੀਜਾ ਲੈਣੀ ਆ, ਉਹ ਇੱਧਰ ਜਾਵੇ ਨਾ।
ਹਾਂ, ਮਤਲਬ 10 ਤੋਂ 12 ਲੱਖ ਵਾਲੇ ਬਜਟ ਵਾਲਾ ਬੰਦਾ ਇਹ ਤੇ ਇਹ ਕੰਸੀਡਰ ਕਰ ਸਕਦਾ।
ਬਿਲਕੁਲ। ਲਓ ਮਿੱਤਰੋ, ਜੇ ਤੁਸੀਂ ਲਗਜ਼ਰੀ ਗੱਡੀ ਲੈਣੀ ਚਾਹੁੰਦੇ ਹੋ ਘੱਟ ਰੇਟ ਦੇ ਵਿੱਚ ਵੀ ਐ ਸਵਾਦ ਆਵੇ ਫੁੱਲ ਲਗਜ਼ਰੀ ਲਾਈਫ ਦਾ, ਤਾਂ ਇਹਦੇ 'ਚ ਹੀ ਆਉਣੀ ਆ ਆਡੀ।
ਹਾਂਜੀ, ਸਭ ਤੋਂ ਵਧੀਆ ਆਪਸ਼ਨ ਹੈ ਟੌਪ ਐਂਡ ਮਾਡਲ ਜੀ A6।
ਠੀਕ ਹੈ ਵੀਰੇ। ਤੇ ਅੱਗੇ ਆ ਗਈ Honda Amaze।
ਇਹ 2022 ਮਾਡਲ ਹੈ ਜੀ, 40,000 ਕਿਲੋਮੀਟਰ ਚੱਲੀ ਹੈ ਵੀ, ਤੇ ਇਹ ਫਸਟ ਓਨਰ ਆ, ਸਾਰੀ ਓਰੀਜਨਲ ਆ, ਫਰੰਟ ਬੰਪਰ ਪੇਂਟ ਆ ਇਕੱਲਾ ਕਾਰ ਦਾ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਦੇਖੋ
ਲਓ ਮਿੱਤਰੋ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਸਾਫ ਸੁਥਰੀ ਗੱਡੀ ਹੈ। ਇਹ ਡੀਜ਼ਲ ਆ ਕਿ ਪੈਟਰੋਲ ਵੀਰੇ?
ਪੈਟਰੋਲ ਆ ਜੀ, ਪੈਟਰੋਲ, ਟੌਪ ਐਂਡ ਮਾਡਲ ਹੈ VX।
ਪੈਟਰੋਲ, ਠੀਕ ਹੈ, ਠੀਕ ਹੈ ਵੀਰੇ।
ਹਾਂਜੀ, ਇਹ ਆਪਾਂ ਦੇ ਦਾਂਗੇ ਜੀ ਛੋਟੇ ਰੇਟ 'ਚ 6,70,000 ਰੁਪਏ ਦੀ ਕਰ ਦੇ ਦਾਂਗੇ।
ਤੇ ਇਹਦਾ ਕੀ ਰੇਟ ਹੈ? 6,70,000 ਦੀ। ਤੇ ਇਹਦੇ ਤੇ ਲੋਨ ਕਿੰਨਾ ਕੁ ਹੋ ਜਾਊਗਾ?
ਲੋਨ ਇਹ 'ਤੇ ਲਗਭਗ 5.5 ਲੱਖ ਰੁਪਏ, 5.5
5.5 ਦਾ, 1 ਲੱਖ 10 20,000 ਰੁਪਈਆ ਜਿਹੜਾ ਡਾਊਨ ਪੇਮੈਂਟ ਦਾ।
ਬਸ ਬਸ ਲੱਖ ਦਾ।
ਠੀਕ ਹੈ, ਬਾਕੀ ਨੈਗੋਸ਼ੀਏਬਲ ਹੋ ਜੂ ਨਾ, ਮਾਣ ਤਾਨ ਬਾਈ ਥੋੜਾ ਕੀਤਾ ਜਾਊਗਾ।
ਹਾਂਜੀ ਹਾਂਜੀ, ਮਾਨਤਾਨ ਹੋ ਜਾਊ ਮੌਕੇ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਸਵਿਫਟ ਕਾਰ, ਦੱਸਿਓ ਵੀਰੇ।
ਇਹ 2015 ਮਾਡਲ ਆ ਵੀਰੇ, VDI model ਆ, ਸਿੰਗਲ ਓਨਰ ਆ, ਫੁੱਲ ਇੰਸ਼ੋਰੈਂਸ।
ਠੀਕ ਹੈ,
ਇਹ ਛੋਟਾ ਰੇਟ ਦੇ ਦਾਂਗੇ 4,65,000 ਰੁਪਏ ਦੀ।
4,65,000 ਦੀ। ਠੀਕ ਹੈ ਵੀਰੇ। VDI diesel ਦੀ ਕਾਰ ਆ। ਲਓ ਵੀ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਇਹ ਵੀ ਗੱਡੀ ਸਾਫ ਸੁਥਰੀ ਕੰਡੀਸ਼ਨ ਦੀ ਆ। ਤੇ ਇਹਦੀ ਡਾਊਨ ਪੇਮੈਂਟ ਕਿੰਨੀ ਕੁ ਰਹੂ ਵੀਰੇ?
ਇਹਦੀ ਲੱਖ ਕੁ ਰੁਪਈਆ।
ਲੱਖ ਕੁ ਰੁਪਈਆ।
ਹਾਂਜੀ,
ਲਓ ਮਿੱਤਰੋ, ਲੱਖ ਰੁਪਈਆ ਚੱਕ ਲਿਆ ਤੇ ਤੁਹਾਨੂੰ ਡੀਜ਼ਲ ਵਾਲੀ ਸਵਿਫਟ ਦੇ ਮਾਲਕ ਬਣਾ ਦਾਂਗੇ। ਅੱਗੇ ਆ ਗਈ ਬਾਈ ਜੀ ਬਰੀਜਾ ਕਾਰ।
ਬਰੀਜਾ 19 ਮਾਡਲ ਹੈ ਜੀ, ZDI model ਆ, ਸਾਰੀ ਓਰੀਜਨਲ ਹੈ ਵੀ, ਪੇਂਟ ਦੀ ਗਾਰੰਟੀ ਹੈ ਔਰ 75,000 ਚੱਲੀ ਹੈ, ਉਹਦੀ ਵੀ ਗਾਰੰਟੀ ਹੈ।
ਠੀਕ ਹੈ, ਠੀਕ ਹੈ ਜੀ। 75,000 ਚੱਲੀ ਦੀ ਵੀ ਗਾਰੰਟੀ ਆ, ਪੇਂਟ ਓਰੀਜਨਲ ਦੀ ਵੀ ਗਾਰੰਟੀ ਆ।
ਹਾਂਜੀ ਹਾਂਜੀ,
ਠੀਕ ਹੈ ਵੀਰੇ।
2019 ਮਾਡਲ ZDI variant, ਡੀਜ਼ਲ ਦੀ, 19 ਤੱਕ ਹੀ ਆਈ ਹੈ ਲਾਸਟ।
diesel ਦੀ ਕਾਰ ਹੈ। ਠੀਕ ਹੈ ਵੀਰੇ। 20 ਚ ਪੈਟਰੋਲ ਆਉਣ ਲੱਗ ਗਿਆ ਸੀ ਨਾ।
ਹਾਂਜੀ ਹਾਂਜੀ, ਇਹ ਵੀ ਡੈਪ ਕੈਪ ਇੰਸ਼ੋਰੈਂਸ ਹੈ ਇਹਦੀ ਬਰੀਜਾ ਦੀ।
ਲਓ ਜੀ, ਕਰੋ ਚੈੱਕ, ਗੱਡੀ ਸਾਫ ਸੁਥਰੀ ਹੈ। ਠੀਕ ਹੈ ਵੀਰੇ
ਠੀਕ ਹੈ, ਸਟੀਰੀਓ ਇਹਦਾ ਓਰੀਜਨਲ ਵੀ ਪਿਆ, ਸਕਰੀਨ ਆਫਟਰ ਮਾਰਕੀਟ ਲੱਗੀ ਹੋਈ ਹੈ ਵਿੱਚ ਐਂਡਰੋਇਡ।
ਜੀ, ਠੀਕ ਹੈ।
ਹਾਂਜੀ,
ਤੇ ਇਹਦਾ ਰੇਟ
ਇਹ ਆਪਾਂ ਦੇ ਦਾਂਗੇ ਜੀ 7,80,000 ਰੁਪਏ ਦੀ ਕਰ ਦੇ ਦਾਂਗੇ, ਇੱਕੋ ਰੇਟ ਹੀ ਦੇਣ ਵਾਲਾ।
7,80,000 ਦੀ। ਠੀਕ ਹੈ ਵੀਰੇ।
ਹਾਂਜੀ,
ਤੇ ਅੱਗੇ ਆ ਗਈ XUV 700, ਦੱਸੋ ਵੀਰੇ।
ਇਹ ਦੇਖੋ 2022 ਮਾਡਲ ਆ, ਸਭ ਤੋਂ ਟੌਪ ਐਂਡ ਮਾਡਲ ਆ, AX7 luxury L, ਆਪਣਾ diesel automatic.
ਠੀਕ ਹੈ। AX7L diesel automatic, sunroof ਆ ਜਾਂਦਾ, ਵੈਂਟੀਲੇਟਡ ਸੀਟਾਂ ਆਈਆਂ ਨੇ ਨਾ ਵੀਰੇ।
ਇਹ ਵੀ ਸਾਰਾ ਕੁਝ ਹੀ ਆ ਜਾਂਦੀ ਹੈ ਜੀ, ਦੁਨੀਆ ਭਰ ਦੇ ਫੀਚਰ ਨੇ। 360 ਡਿਗਰੀ ਕੈਮਰਾ, ਸੋਨੀ ਦਾ ਸਾਊਂਡ ਆ ਜਾਂਦਾ।
ਚੱਲੀ ਕਿੰਨੀ ਕੁ ਇਹ?
75,000 ਚੱਲੀ ਹੈ।
75,000 ਚੱਲੀ ਹੈ। ਤੇ ਬਾਈ ਇਹਦਾ ਕੀ ਰੇਟ ਆ?
ਇਹ ਵੀਰੇ ਛੋਟਾ ਰੇਟ, ਇੱਕੋ ਹੀ ਦੇਣ ਵਾਲਾ ਰੇਟ ਜਿਹੜਾ ਕਿ ਪੂਰੇ ਪੰਜਾਬ ਦਾ ਚੈਲੰਜ ਆ ਕਿ ਕਿਤੋਂ ਨਹੀਂ ਮਿਲਣੀ, 19.5 ਲੱਖ ਰੁਪਏ ਦੀ ਕਾਰ ਦੇ ਦਾਂਗੇ।
ਹਾਂਜੀ, ਠੀਕ ਹੈ। 19.5 ਲੱਖ ਦੀ AX7L, ਸਾਰਿਆਂ ਨਾਲੋਂ ਟੌਪ।
29.5 ਲੱਖ ਵਾਲਾ ਮਾਡਲ, 22 ਮਾਡਲ ਕਾਰ ਕਿਤੋਂ ਲੱਭਣੀ ਲੱਭਣੀ, ਜਿੱਥੇ ਮਰਜ਼ੀ ਲੱਭ ਲਓ ਪੂਰੇ ਪੰਜਾਬ 'ਚ।
ਹਾਂ, ਠੀਕ ਹੈ ਵੀਰੇ।
ਹਾਂਜੀ,
ਲਓ ਮਿੱਤਰੋ, ਇਹਦੇ ਤੇ ਲੋਨ ਕਿੰਨਾ ਹੋ ਜੂ ਵੀਰੇ?
ਇਹ ਤੇ ਲਗਭਗ ਫੁੱਲ ਦੇ ਨੇੜੇ ਹੀ ਹੋ ਜਾਣਾ, ਹੋ ਜਾਊਗਾ, ਕਿਉਂਕਿ ਬਾਜ਼ਾਰ ਨਾਲੋਂ ਕਾਰ ਹੀ ਸਸਤੀ ਦੇ ਰਹੇ ਹਾਂ ਆਪਾਂ।
ਫੁੱਲ ਦੇ ਨੇੜੇ ਮੈਂ 50,000 50,000 ਲੱਖ ਰੁਪਈਆ ਲੈ ਆਓ।
ਤੂੰ ਲੱਖ 50,000 ਜੋ ਮਰਜ਼ੀ ਦੇ ਦਿਓ, ਵੱਧ ਦੇਣਾ ਚਾਹੁੰਦਾ ਕਿਸੇ ਦੀ ਆਪਦੀ ਮਰਜ਼ੀ ਹੈ।
ਠੀਕ ਹੈ।
ਹਾਂਜੀ,
ਲਓ ਮਿੱਤਰੋ, 50,000 ਤੋਂ ਲੱਖ ਰੁਪਈਆ ਡਾਊਨ ਪੇਮੈਂਟ ਦਾ ਲੈ ਆਓ, ਬਾਕੀ ਸਾਰਾ ਹੀ ਲੋਨ ਹੋ ਜਾਊਗਾ। ਗੱਡੀ ਵੀ ਸਾਰਿਆਂ ਨਾਲੋਂ ਟੌਪ ਮਾਡਲ, ਜਮਾ ਨਵੀਂ, 2 ਸਾਲ ਪੁਰਾਣੀ ਗੱਡੀ ਹੈ। ਤੇ ਅੱਗੇ ਆ ਗਈ ਬਾਈ ਜੀ ਇਨੋਵਾ।
ਇਹ ਵੀ ਭਾਜੀ ਗੱਡੀ ਘੱਟ ਚੱਲੀ ਆ। ਇਨੋਵਾ ਮੋਸਟਲੀ ਤੁਹਾਨੂੰ ਘੱਟ ਚੱਲੀ ਨਹੀਂ ਮਿਲੂਗੀ ਕਿਤੇ ਵੀ ਪੂਰੇ ਬਾਜ਼ਾਰ 'ਚ। ਇਹ ਸਿਰਫ ਸਿਰਫ 80,000 ਕਿਲੋਮੀਟਰ ਚੱਲੀ ਹੈ।
ਜੀ ਠੀਕ ਹੈ ਵੀਰੇ।
ਇਹਦੇ ਬੰਪਰ ਦੀ ਵੀ ਗਾਰੰਟੀ ਹੈ ਪੇਂਟ ਦੀ।
ਠੀਕ ਹੈ।
ਬੰਪਰ ਟੂ ਬੰਪਰ ਕਾਰ ਓਰੀਜਨਲ ਆ।
ਠੀਕ ਹੈ।
ਔਰ ਇਹ ਕਾਰ ਤੁਹਾਨੂੰ ਦੇ ਦਾਂਗੇ ਆਪਾਂ 2014,
ਇਹ ਮਾਡਲ ਕਿੰਨਾ? 2014, variant Z variant।
variant top Z,
ਲਓ ਜੀ, ਅੰਦਰੋਂ ਕੰਡੀਸ਼ਨ ਚੈੱਕ ਕਰੋ, ਬਹੁਤ ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਆ।
ਸਿਰਫ 80,000 ਚੱਲੀ ਹੈ ਜੀ।
ਬਾਈ ਆਹ ਸਟੀਅਰਿੰਗ ਤੇ ਮਾਰੀ ਝਾਤੀ ਮਾੜੀ, ਦੇਖੋ ਬਿਲਕੁਲ ਸਾਫ ਸੁਥਰਾ, ਕਿਤੋਂ ਕੋਈ ਰੰਗ ਜਿਹਾ ਵੀ ਨਹੀਂ ਲਿਆ ਹਨਾ।
ਉਹ ਟੌਪ ਵਾਲਾ ਮਾਡਲ ਹੈ ਜ਼ੈਡ। ਹਾਂਜੀ ਹਾਂਜੀ,
ਤੇ ਕੈਪਟਨ ਸੀਟਾਂ ਵਾਲੀ ਗੱਡੀ ਆ, ਜ਼ੈਡ ਟੌਪ ਮਾਡਲ, 14 ਮਾਡਲ।
ਬਿਲਕੁਲ।
ਤੇ ਵੀਰੇ ਰੇਟ ਇਹਦਾ ਗੱਡੀ ਦਾ?
ਇਹ 9 ਲੱਖ ਰੁਪਏ ਦੀ ਕਾਰ ਮਿਲ ਜੂਗੀ ਜੀ।
9 ਲੱਖ ਦੀ, ਠੀਕ ਹੈ।
ਹਾਂਜੀ,
ਇਹਦੇ ਤੇ ਲੋਨ ਕਿੰਨੇ ਕੁ ਦਾ ਹੋ ਜਾਊਗਾ?
ਇਹਦੇ ਤੇ ਤੁਸੀਂ ਮੰਨ ਲਓ 7 ਲੱਖ ਰੁਪਏ ਮਿਲ ਜਾਣਾ, 7 ਲੱਖ ਰੁਪਏ।
7 ਲੱਖ ਦਾ। 2 ਲੱਖ ਰੁਪਇਆ ਲੈ ਆਓ ਬਾਈ ਜੀ, ਇਨੋਵਾ ਜ਼ੈਡ ਸਾਰਿਆਂ ਨਾਲੋਂ ਟੌਪ ਡੀਜ਼ਲ ਦੀ ਕਾਰ ਦੇ ਦਿਆਂਗੇ। ਤੇ ਅੱਗੇ ਆ ਗਈ ਗੱਡੀ ਕਰੋਲਾ ਐਲਟਿਸ, ਇਹ ਕਿੰਨਾ ਮਾਡਲ ਆ?
ਟੋਇਟਾ ਦੀ ਕਰੋਲਾ ਐਲਟਿਸ, ਇਹ ਹੈਗੀ 2011 ਮਾਡਲ।
11।
ਇਹ ਗੱਡੀ ਮਤਲਬ ਕਿ ਇਹੋ ਜਿਹੇ ਰੇਟ ਤੇ ਦੇ ਦਾਂਗੇ, 11 ਮਾਡਲ ਸਵਿਫਟ ਵੀ ਨਹੀਂ ਮਿਲਣੀ।
ਕੀ ਬਾਤ ਹੈ।
ਸਿਰਫ 2.5 ਲੱਖ ਰੁਪਏ ਦੀ ਕਾਰ ਦੇ ਦਾਂਗੇ।
2.5 ਲੱਖ ਦੀ 2011 ਮਾਡਲ ਕਰੋਲਾ ਐਲਟਿਸ, ਡੀਜ਼ਲ ਦੀ ਕਾਰ ਆ।
ਡੀਜ਼ਲ ਦੀ ਕਾਰ, ਡੀਜ਼ਲ ਦਾ ਟੌਪ ਮਾਡਲ ਆ, ਜਿਹਦੇ 'ਚ ਐਵਰੇਜ ਵੀ ਇਹਦੀ 27 28 ਦੀ ਹੁੰਦੀ ਕਾਰ ਦੀ।
ਤੇ ਹਾਂ,
ਮਤਲਬ ਲਗਜ਼ਰੀ ਕਾਰ ਦੇ ਹੋਣ ਦੇ ਬਾਵਜੂਦ ਵੀ ਐਵਰੇਜ ਬਹੁਤ ਵਧੀਆ ਕਾਰ ਦਿੰਦੀ ਹੈ।
ਐਵਰੇਜ ਬਹੁਤ ਜ਼ਿਆਦਾ ਆ ਗੱਡੀ ਦੀ।
ਔਰ ਟੋਇਟਾ ਦਾ ਬ੍ਰਾਂਡ ਦਾ ਸਾਰਿਆਂ ਨੂੰ ਪਤਾ ਹੀ ਹੈ ਵੀ ਰਿਲਾਇਬਲ ਕਿੰਨਾ ਕੁ ਟੋਇਟਾ।
ਜੇ ਬਾਈ ਤੁਸੀਂ 2.5 ਲੱਖ ਦੇ ਬਜਟ 'ਚ ਕੋਈ ਚੰਗੀ ਗੱਡੀ ਲੱਭ ਰਹੇ ਹੋ ਵੱਧ ਐਵਰੇਜ ਵਾਲੀ, ਤਾਂ ਇਹਦੇ ਵੱਲ ਜਾ ਰਹੇ ਹੋ।
ਹਾਂਜੀ ਹਾਂ, ਸਭ ਤੋਂ ਬੈਸਟ ਆਪਸ਼ਨ ਹੈ ਸਡਾਨ 'ਚ।
ਬਾਕੀ ਤੁਹਾਨੂੰ ਪਤਾ ਹੈਗਾ ਵੀ ਟੋਇਟਾ ਤੇ ਵਿਸ਼ਵਾਸ ਆ ਨਾ, ਵੀ ਇੰਜਨ ਉਂਜਨ ਪੂਰਾ ਤੱਕੜ ਇੰਜਨ ਇਹਨਾਂ ਦੇ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਅੱਗੇ ਆ ਗਈ ਬਾਈ i10 ਜੀ।
ਇਹ ਆ ਗਈ ਜੀ Hyundai ਦੀ i10, ਛੋਟੀ ਕਾਰ ਦਾ ਕੋਈ ਮਤਲਬ ਵੀ ਸ਼ੌਕੀਨ ਆ। ਇਹ ਸਰ 20,000 ਕਿਲੋਮੀਟਰ ਚੱਲੀ ਹੈ, 11 ਮਾਡਲ।
ਠੀਕ ਹੈ ਵੀਰੇ।
ਇਹ ਇੱਕੋ ਰੇਟ ਦੇ ਦਾਂਗੇ ਛੋਟਾ, 2,15,000 ਦੀ।
2,15,000 ਦੀ, ਸਿਰਫ 20,000 ਚੱਲੀ ਆ।
20,000 ਚੱਲੀ, 11 ਮਾਡਲ, ਸਿਰਫ 20,000 ਚੱਲੀ।
ਮੀਟਰ ਮੂਟਰ ਤਾਂ ਨਹੀਂ ਬੈਕ ਕਿਤੇ?
ਨਹੀਂ, ਕੋਈ ਬੈਕ ਨਹੀਂ, ਬੈਕ ਵਾਲਾ ਕੰਮ ਹੀ ਨਹੀਂ। ਤੁਹਾਡੇ ਸਾਹਮਣੇ ਤੁਹਾਨੂੰ ਵੱਧ ਚੱਲੀਆਂ ਵੀ ਉੱਚੇ ਮਾਡਲ ਦੀਆਂ ਦਿਖਾਈ ਜਾਂਦੇ ਆ।
ਪੂਰੀ ਗਾਰੰਟੀ ਆ। ਹਾਂ, ਇਹ ਤਾਂ ਹੈ। ਲਓ ਮਿੱਤਰੋ, ਸਿਰਫ 20,000 ਕਿਲੋਮੀਟਰ ਚੱਲੀ ਹੋਈ ਗੱਡੀ ਮਿਲ ਜੂਗੀ ਤੁਹਾਨੂੰ। ਕਿੰਨੇ ਰੇਟ ਕਿਹਾ ਵੀਰੇ?
ਇਹ 2,15,000 ਰੁਪਏ ਸਿਰਫ, 2,15,000, 11 ਮਾਡਲ।
2,15,000। ਲਓ ਜੀ, ਚੱਕ ਲਿਓ, 2,15,000 ਲੈ ਜਾਓ ਗੱਡੀ।
ਬਿਲਕੁਲ।
ਤੇ ਅੱਗੇ ਆ ਗਈ ਬਾਈ ਜੀ ਸਲੇਰੀਓ।
ਇਹ ਆਟੋਮੈਟਿਕ ਵਿੱਚ ਹੈ ਭਾਜੀ, ਸਲੈਰੀਓ 2018 ਮਾਡਲ, VXI automatic,
ਠੀਕ ਹੈ ਜੀ, VXI automatic.
80,000 ਚੱਲੀ ਹੈ, ਵਿਦ ਕੰਪਨੀ ਰਿਕਾਰਡ ਗਾਰੰਟੀ ਹੈ ਉਹਦੀ।
ਠੀਕ ਹੈ,
ਔਰ ਇਹ ਕਾਰ 4.25 ਲੱਖ ਰੁਪਏ ਦੀ ਆਪਾਂ ਦੇ ਦਾਂਗੇ। ਸੀਟ ਕਵਰ ਨਵੇਂ, ਸਕਰੀਨ ਇਹ 'ਚ ਵੀ ਲੱਗੀ, ਟੱਚ ਕੈਮਰਾ ਸਾਰਾ ਕੁਝ ਲੱਗਿਆ, ਗੱਡੀ Brand new.
4.25 ਲੱਖ ਦੀ ਮਿਲ ਜੂ। ਠੀਕ ਹੈ ਵੀਰੇ। ਲਓ ਮਿੱਤਰੋ, ਆਟੋਮੈਟਿਕ ਸਲੇਰੀਓ ਦਾ ਜੇ ਕੋਈ,
ਆਟੋਮੈਟਿਕ ਕਾਰਾਂ ਛੋਟੀਆਂ ਬਹੁਤ ਘੱਟ ਮਿਲਦੀਆਂ ਬਾਜ਼ਾਰ 'ਚ, ਤੇ ਵਧੀਆ ਕੰਡੀਸ਼ਨ 'ਚ ਵੀ ਬਹੁਤ ਘੱਟ ਮਿਲਦੀਆਂ ਨੇ।
ਬਿਲਕੁਲ ਜੀ, ਇਹ ਗੱਡੀ ਵਧੀਆ ਕੰਡੀਸ਼ਨ 'ਚ ਆ, ਜੈਨੂਅਨ 80,000 ਚੱਲੀ ਆ।
ਸਾਰੀ ਕੰਪਨੀ 'ਚੋਂ, ਸਾਰੀਆਂ ਕੰਪਨੀ 'ਚ ਸਰਵਿਸ ਆਉਂਦੀਆਂ ਅੱਜ ਤੱਕ।
ਠੀਕ ਹੈ,
ਹਾਂਜੀ, ਆਪ ਹੁਣੇ ਸਰਵਿਸ ਹੋਈ ਹੈ, ਲਾਸਟ ਵਾਰੀ ਹੋਈ ਹੋਈ ਹੈ, ਸਰਵਿਸ ਵੀ ਕਰਾਉਣ ਦੀ ਲੋੜ ਨਹੀਂ।
ਠੀਕ ਹੈ ਵੀਰੇ।
ਹਾਂਜੀ,
ਤੇ ਇਹਦੀ ਡਾਊਨ ਪੇਮੈਂਟ ਕਿੰਨੀ ਕੁ ਹੋਊ ਵੀਰੇ?
ਉਹ ਲੱਖ ਕੁ ਰੁਪਏ ਦੇ ਆਸ-ਪਾਸ।
ਲਓ 1 ਲੱਖ ਰੁਪਇਆ ਲਿਆਓ, ਤੁਹਾਨੂੰ ਆਟੋਮੈਟਿਕ ਸਲੇਰੀਓ ਦੇ ਦਾਂਗੇ, ਸਿਰਫ 80,000 ਕਿਲੋਮੀਟਰ ਚੱਲੀ ਹੋਈ।
ਉੱਚਾ ਮਾਡਲ ਵੀ ਉੱਚਾ 18,
ਹਾਂ, ਮਾਡਲ ਵੀ 18 ਉੱਚਾ ਤੇ ਜੈਨੂਅਨ ਕੰਡੀਸ਼ਨ ਦੀ ਗੱਡੀ ਆ।
ਬਾਜ਼ਾਰ 'ਚ 15 15 ਮਾਡਲ ਦਾ 4-4 ਲੱਖ ਮੰਗੀ ਜਾਂਦੇ ਨੇ, ਆਪਾਂ 18 ਮਾਡਲ ਦੇ ਰਹੇ ਹਾਂ।
ਬਿਲਕੁਲ ਵੀਰੇ, ਇਹ ਤਾਂ ਹੈ।
ਹਾਂਜੀ, ਫੋਰਡ ਦੀ ਇਕੋ ਸਪੋਰਟ।
ਤੇ ਅੱਗੇ ਆ ਗਈ ਇਕੋ ਸਪੋਰਟ।
ਇਹ ਕਾਰਾਂ ਫੋਰਡ ਦੀਆਂ ਤੁਹਾਨੂੰ ਪਤਾ ਭਾਈ ਟੈਂਕ ਵਰਗੀਆਂ ਕਾਰਾਂ ਨੇ।
ਜੀ,
ਤੇ ਇਹ ਤੁਹਾਨੂੰ 16 ਮਾਡਲ ਦੀ ਕਾਰ, ਪੇਡ ਨੰਬਰ ਨਾਲ, ਸਿੰਗਲ ਓਨਰ, ਇੰਸ਼ੋਰੈਂਸ ਫੁੱਲ, ਇਹ ਤੁਹਾਨੂੰ ਸਿਰਫ ਦੇ ਦਾਂਗੇ 3,85,000 ਰੁਪਏ ਦੀ।
ਹਾਂ, ਇਹ ਵੇਰੀਐਂਟ ਕਿਹੜਾ?
ਇਹ ਵੀ ਰੇਟ ਪੂਰੇ ਪੰਜਾਬ ਦਾ ਚੈਲੰਜ ਆ। Variant trend plus, ਸਟੀਅਰਿੰਗ ਕੰਟਰੋਲ ਹੁੰਦੇ ਆ, ਉਹ ਬਲੂਟੁੱਥ ਵਗੈਰਾ ਸਾਰਾ ਕੁਝ ਕੰਪਨੀ ਦਾ ਹੀ ਹੈ ਇਹਦੇ 'ਚ।
ਓਕੇ, ਠੀਕ ਹੈ ਜੀ।
ਹਾਂਜੀ, ਬਸ ਇਹ ਚੱਲ ਆਏ ਨਹੀਂ ਆਉਂਦੇ ਇਕੱਲੇ।
ਇਹ ਡੀਜ਼ਲ ਆ ਨਾ ਕਾਰ?
ਡੀਜ਼ਲ।
ਠੀਕ ਹੈ।
80,000 ਰੁਪਈਆ ਜੀ।
3,80,000 ਦੀ ਗੱਡੀ ਮਿਲ ਜੂ, 16 model.
16 model, first owner, full insured.
ਤੇ ਇੱਕ ਆ ਵੀਰੇ ਸ਼ੀਸ਼ਾ ਫਰੰਟ ਵਾਲਾ ਟੁੱਟਿਆ ਹੋਇਆ, ਪਵਾ ਦੋਗੇ?
ਸ਼ੀਸ਼ਾ ਫਰੰਟ ਵਾਲਾ ਪਵਾ ਕੇ ਦਵਾਂਗੇ, ਇਹ ਓਰੀਜਨਲ ਤਾਂ ਨਹੀਂ ਪਵਾਇਆ।
ਤਾਂ ਨਹੀਂ ਪਵਾਇਆ।
ਹਾਂ, ਤੇ ਯਾਰ ਨੰਬਰ ਦੇਖੋ, ਪੇਡ ਨੰਬਰ 18 18, ਫਤਿਹਗੜ੍ਹ ਸਾਹਿਬ ਦਾ PB 23।
ਠੀਕ ਹੈ ਵੀਰੇ। ਲਓ ਮਿੱਤਰੋ, ਬਾਕੀ ਇੱਥੇ ਬਈ ਥੋੜਾ ਬਾਰਿਸ਼ ਹੋ ਕੇ ਨਾ ਗੱਲ ਗੰਦੀ ਆ ਗੱਡੀ, ਸਾਫ਼ ਜੇ ਕਰਨ ਵਾਲੀ ਆ, ਗੰਦੀ ਆ।
ਹਾਂ, ਉਹ ਥੋੜੀ ਤਾਂ ਗੱਡੀ ਵਾਸ਼ ਨਹੀਂ ਹੋਈ। ਹਾਂਜੀ,
ਤੇ ਉੱਦਾਂ ਗੱਡੀ ਦੀ ਕੰਡੀਸ਼ਨ ਜੇ ਤੁਸੀਂ ਦੇਖੋ ਸ਼ਾਈਨ ਪੂਰੀ ਆ।
ਬਿਲਕੁਲ।
ਤੇ ਅੱਗੇ ਬਈ ਆਡੀ
ਇਹ ਭਾਜੀ ਸਸਤੇ ਬਜਟ 'ਚ ਕੋਈ ਲਗਜ਼ਰੀ ਕਾਰ ਤੇ 7 ਸੀਟਰ ਕੋਈ ਆਪਦਾ ਘੱਟ ਬਜਟ 'ਚ ਸ਼ੌਂਕ ਪੂਰਾ ਕਰਨਾ ਚਾਹੁੰਦਾ ਤਾਂ 6 ਲੱਖ ਰੁਪਏ ਦੀ ਆਡੀ Q7।
Q7, ਉਹ ਜਿਹੜੀ ਬੱਬੂ ਮਾਨ ਕੋਲੇ ਸੀ, ਜਿਹਦੇ ਤੇ ਵਿਵਾਦ ਹੋਇਆ ਸੀ ਹੈਂ ਬਾਬੇ ਨਾਨਕ ਵਾਲੇ ਗਾਣੇ 'ਚ।
ਹਾਂਜੀ, ਹਾਂ, ਨੰਬਰ ਵੀ ਪੇਡ ਆ 12 12।
ਹਾਂ,
ਔਰ ਇਹ ਗੱਡੀ ਤੁਸੀਂ ਦੇਖੋ, ਕੰਡੀਸ਼ਨ ਚੈੱਕ ਕਰ ਲਓ ਇੱਕ ਵਾਰੀ, ਬਹੁਤ ਸਾਫ਼ ਸੁਥਰੀ, ਮਾਡਲ ਦੇ ਅਕੋਰਡਿੰਗ ਪੂਰੀ ਸਾਫ਼ ਕਾਰ ਹੈ।
ਲਓ ਜੀ, ਮਾਡਲ 2009 ਮਾਡਲ ਹੈ, Q7।
ਲੱਖ ਕਿਲੋਮੀਟਰ, 2009 ਮਾਡਲ ਹੈ ਇਹ। RC extend ਹੈ ਇਹਦੀ, RC ਇਹਦੀ 2029 ਤੱਕ ਐਕਸਟੈਂਡ ਆ।
ਓਕੇ, 29 ਤੱਕ ਪਾਸਿੰਗ ਹੈਗੀ ਆ।
ਹਾਂਜੀ, 6 ਲੱਖ ਰੁਪਏ ਦੀ।
Q7 ਆ, ਪਿੱਛੋਂ ਦਿਖਾ ਦੀ ਗੱਡੀ, 7 ਸੀਟਰ ਕਾਰ ਹੈ।
ਟਾਇਰ ਨਵੇਂ ਨੇ, ਦੇਖੋ ਟਾਇਰ ਨਵੇਂ, ਕਰੋੜ ਦੀ ਨਵੀਂ ਕਾਰ ਆ ਵੀਰੇ।
ਇਹ ਵੀ ਬਾਈ ਕਰੋੜ ਦੇ ਲਾਗੇ ਸਾਗੇ ਗੱਡੀ ਸੀ।
ਹਾਂ, ਟਾਇਰ ਨਵੇਂ ਨੇ ਚਾਰੇ।
ਹਾਂ, ਆਪਾਂ ਕਿੰਨੇ ਦੀ ਕਿਹਾ ਦੇ ਦਾਂਗੇ ਹੁਣ?
6 ਲੱਖ ਰੁਪਏ ਦੀ।
6 ਲੱਖ ਦੀ। ਸਵਿਫਟ ਦੇ ਰੇਟ ਦੇ ਵਿੱਚ ਤੁਹਾਨੂੰ ਆਡੀ Q7 ਦੇ ਰਿਹਾ, ਉਹ ਵੀ 12 12 ਪੇਡ ਨੰਬਰ ਵਾਲੀ।
ਹਾਂਜੀ, RC ਪਾਸ।
ਕਿਆ ਬਾਤ ਹੈ। ਤੇ ਅੱਗੇ ਆ ਗਈ ਬਾਈ ਮੋਸਟ ਡਿਮਾਂਡਿੰਗ ਕਾਲੇ ਰੰਗ ਦੀ ਥਾਰ, ਦੱਸਿਓ ਵੀਰੇ।
ਥਾਰ 2023 ਮਾਡਲ, 4x2, Lakh plus ਦੀ ਕਾਰ ਨੂੰ ਅਸੈਸਰੀ ਲੱਗੀ ਹੈ।
ਠੀਕ ਹੈ, ਠੀਕ ਹੈ ਵੀਰੇ,
ਸਿਰਫ 32,000 ਚੱਲੀ ਹੈ, 33,000, ਸੌਰੀ, 33,000 ਚੱਲੀ ਹੈ ਔਰ 32,400 ਤੇ ਹੁਣੇ ਸਰਵਿਸ ਹੋਈ ਹੈ ਕੰਪਨੀ ਤੋਂ।
ਠੀਕ ਹੈ ਜੀ।
ਹਾਂਜੀ, ਗੱਡੀ ਚੈੱਕ ਕਰੋ ਇੱਕ ਵਾਰੀ, ਪੇਂਟ ਦੀ ਗਾਰੰਟੀ ਹੈ, ਸਾਰੀ ਓਰੀਜਨਲ ਆ।
ਜੀ
ਅੰਦਰੋਂ ਅਸੈਸਰੀ ਲੱਖ ਪਲੱਸ ਦੀ ਅਸੈਸਰੀ ਲੱਗੀ ਕਾਰ 'ਚ, ਅੰਡਰ ਵਾਰੰਟੀ ਕਾਰ ਆ।
ਠੀਕ ਹੈ ਵੀਰੇ। ਸੀਟ ਕਵਰ ਆ ਜਾਂਦੇ ਆ, ਆਰਮ ਰੈਸਟ।
ਸੀਟ ਕਵਰ ਲੱਗਿਆ, ਐਂਬੀਐਂਸ ਲਾਈਟ ਲੱਗੀ ਆ, ਆਹ ਸ਼ੀਸ਼ੇ ਵਾਲਾ ਬਟਨ ਇੱਧਰ ਲੱਗਿਆ, ਆਹ ਹੈਂਡਲ ਇਹਦੇ ਆਫਟਰ ਮਾਰਕੀਟ ਲੱਗਿਆ ਵੱਡੇ ਵਾਲੇ, ਆਹ ਏਸੀ ਵੈਂਟ ਚੇਂਜ ਨੇ।
ਓਕੇ ਓਕੇ, ਹਾਂ, ਏਸੀ ਵੈਂਟ ਚੇਂਜ ਨੇ।
ਠੀਕ ਹੈ ਜੀ, ਇਸ ਤੋਂ ਇਲਾਵਾ ਵੀ ਇੱਕ ਦੋ ਚੀਜ਼ਾਂ ਕਿ ਮੌਕੇ ਤੇ ਨਹੀਂ ਯਾਦ ਆਉਂਦੀਆਂ।
ਠੀਕ ਹੈ। ਬਾਕੀ ਬਾਹਰ ਲਾਈਟਾਂ, ਹੈਡਲਾਈਟਸ ਆ ਗਈਆਂ ਹਨਾ, ਗ੍ਰਿਲ ਚੇਂਜ ਆ, ਹਾਂ, Bumper grill ਸਾਰਾ ਕੁਝ ਹੀ ਚੇਂਜ ਆ।
ਹਾਂਜੀ, headlight, tail light, bumper, grill. ਹਾਂਜੀ, ਰੇਨ ਗਾਰਡ ਲੱਗੇ, ਸਾਰਾ ਕੁਝ ਲੱਗਿਆ।
ਠੀਕ ਹੈ ਵੀਰੇ। 2000 ਕਿੰਨਾ ਮਾਡਲ ਕਿਹਾ? 23, 4x2।
23 ਮਾਡਲ, 23, ਇਹ 4x2 ਆਈ 23 ਚ ਹੈ, 2023 ਮਾਡਲ ਆ, 32,000 ਚੱਲੀ।
ਹਾਂ, 2000 ਤੇ 4x2 ਆ, 32,000 ਚੱਲੀ ਹੈ,
ਇਹ ਇਹੋ ਜਿਹਾ ਰੇਟ ਦੇਵਾਂਗੇ ਵੀ ਪੂਰੇ ਪੰਜਾਬ ਦਾ ਚੈਲੰਜ ਆ, 13 ਲੱਖ ਰੁਪਏ ਦੀ ਕਾਰ ਦੇ ਦਾਂਗੇ, ਪੂਰੇ ਪੰਜਾਬ ਦਾ ਚੈਲੰਜ।
13 ਲੱਖ ਦੀ।
13.5 ਤੋਂ ਬਾਜ਼ਾਰ 'ਚ ਥੱਲੇ ਨਹੀਂ ਮਿਲਣੀ ਤੁਹਾਨੂੰ, ਕਿਸੇ ਵੀ ਡੀਲਰ ਤੋਂ ਲੈਣ ਜਾਓਗੇ 13.5, 3.75, 14।
ਠੀਕ ਹੈ। ਡੈਸ਼ ਕੈਮ ਵੀ ਲੱਗਿਆ ਹੋਇਆ।
ਡੈਸ਼ ਕੈਮ ਵੀ ਲੱਗਿਆ ਹੋਇਆ, ਬਿਲਕੁਲ ਲੱਗਿਆ ਹੋਇਆ।
ਠੀਕ ਹੈ ਵੀਰੇ।
ਹਾਂਜੀ, ਇਹ ਤਾਂ ਤੁਸੀਂ ਮੰਨ ਲਓ 11 ਕੁ ਲੱਖ ਰੁਪਏ ਵਧੀਆ ਪ੍ਰੋਫਾਈਲ ਤੇ 11, 11.5 ਵੀ ਹੋ ਜਾਊਗਾ ਲੋਨ।
ਤੇ ਇਹਦੇ ਤੇ ਕਿੰਨਾ ਲੋਨ ਹੋ ਜਾਊਗਾ? 11 ਤੋਂ 11.5 ਦਾ ਲੋਨ ਹੋ ਜੂ। 1.5 ਤੋਂ 2 ਲੱਖ ਰੁਪਇਆ ਲੈ ਕੇ ਆਉਣਾ ਬਾਈ ਤੁਸੀਂ, ਤੇ ਤੁਹਾਨੂੰ 2023 ਮਾਡਲ ਦੀ ਥਾਰ ਦੇ ਮਾਲਕ ਬਣਾ ਦਾਂਗੇ।
ਔਰ ਥਾਰ ਲੈ ਕੇ ਜਾਓ, 23 ਮਾਡਲ,
4x2, ਸਿਰਫ 32-33 ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਲੱਖ ਪਲੱਸ ਦੀ ਅਸੈਸਰੀ ਆ, ਜਿਹਦੇ ਵਿੱਚ ਆ ਸਾਰਾ ਸਮਾਨ ਲੱਗਿਆ ਹੋਇਆ।
ਲਾਈਟਾਂ, ਬੰਪਰ, ਗ੍ਰਿਲ, ਅੰਦਰ ਇੰਟੀਰੀਅਰ 'ਚ।
ਹਾਂ, ਬਹੁਤ ਅਸੈਸਰੀ ਲੱਗੀ ਹੋਈ ਆ ਬਾਈ, ਜਿੰਨੇ ਕੁ ਦੀ ਬੰਦੇ ਨੂੰ ਲੋੜ ਆ ਨਾ, ਸਾਰਾ ਕੁਝ ਆ।
ਹਾਂਜੀ, ਔਰ ਰੇਟ ਦੀ ਵੀ ਮਤਲਬ ਕਿ ਗਾਰੰਟੀ ਹੈ ਪੂਰੇ ਪੰਜਾਬ ਦੀ, ਇਸ ਰੇਟ 'ਚ ਥਾਰ ਨਹੀਂ ਮਿਲੂਗੀ ਤੁਹਾਨੂੰ ਪੂਰੇ ਪੰਜਾਬ 'ਚ।
ਬਿਲਕੁਲ ਵੀਰੇ, ਠੀਕ ਆ ਬਾਈ।
ਹਾਂਜੀ, ਸਟਾਕ ਥਾਰ ਵੀ ਨਹੀਂ ਮਿਲਦੀ ਇੰਨੇ ਦੀ।
ਤੇ ਹਾਂ, ਤੇ ਅੱਗੇ ਆ ਗਈ ਬਾਈ ਲੀਵਾ।
ਆਪਾਂ ਫੇਰ ਸਮਾਨ। ਲੀਵਾ 2015 ਮਾਡਲ ਭਾਜੀ, ਗੱਡੀ ਚੈੱਕ ਕਰੋ, ਇੰਟੀਰੀਅਰ ਚੈੱਕ ਕਰਾ ਦਿਓ ਇੱਕ ਵਾਰੀ।
ਠੀਕ ਹੈ ਜੀ। 2015 ਮਾਡਲ ਹੈ ਤੇ ਚੱਲੀ ਕਿੰਨੀ ਕੁ ਹੈ?
ਹਾਂਜੀ, ਇਹ ਚੱਲੀ ਹੋਣੀ ਹੈ 90,000 ਦੇ ਆਸ-ਪਾਸ।
ਲਓ ਜੀ, ਇੰਟੀਰੀਅਰ ਚੈੱਕ ਕਰੋ ਗੱਡੀ ਦਾ।
ਸੀਟ ਕਵਰ ਦਿਖਾਓ, ਸਕਰੀਨ ਦਿਖਾਓ। ਔਰ GD model ਆ, ਦੋ ਏਅਰ ਬੈਗ ਵਾਲੀ।
ਹਾਂ, ਬਹੁਤ ਠੀਕ, ਕਿਹੜਾ ਮਾਡਲ?
2015 GD।
GD, ਠੀਕ ਹੈ ਜੀ। ਡੀਜ਼ਲ ਦੀ ਕਾਰ ਹੈ, 2015 ਮਾਡਲ।
ਡੀਜ਼ਲ ਦੀ ਕਾਰ।
ਚੱਲੀ ਕਿੰਨੀ ਕੁ ਵੀਰੇ?
ਇਹ 90-95 ਹਜ਼ਾਰ ਦੇ ਆਸ-ਪਾਸ ਚੱਲੀ।
90-95 ਹਜ਼ਾਰ ਚੱਲੀ ਹੈ। ਤੇ ਰੇਟ ਇਹਦਾ?
ਇਹਦਾ ਰੇਟ ਵੀ ਪੂਰੇ ਪੰਜਾਬ ਦਾ ਚੈਲੰਜ ਆ, 2,90,000 ਦੀ ਕਾਰ ਦੇ ਦਾਂਗੇ।
2,90,000 ਦੀ।
ਤੁਹਾਨੂੰ 12 ਮਾਡਲ ਲੀਵਾ ਵੀ ਨਹੀਂ ਮਿਲਣੀ ਵੀ ਯਾਰ।
ਨਹੀਂ ਮਿਲਦੀ ਵੀਰੇ, 12 ਮਾਡਲ ਲੀਵਾ ਵੀ ਨਹੀਂ ਮਿਲਦੀ 2,90,000 ਦੇ ਵਿੱਚ 15 ਮਾਡਲ ਡੀਜ਼ਲ ਵਾਲੀ।
ਕੰਡੀਸ਼ਨ ਤੁਹਾਡੇ ਸਾਹਮਣੇ, ਤੁਸੀਂ ਮੌਕੇ ਤੇ ਖੜੇ ਹੋ, ਤੁਸੀਂ ਆਪ ਚੈੱਕ ਕਰ ਲਓ ਗੱਡੀ ਬ੍ਰਾਂਡ।
ਹਾਂ ਬਿਲਕੁਲ ਵੀਰੇ, ਕੰਡੀਸ਼ਨ ਦੀ ਬਹੁਤ ਸਾਫ ਸੁਥਰੀ ਆ। ਪਿੱਛੋਂ ਵੀ ਦਿਖਾ ਦੇ ਬਾਈ ਗੱਡੀ ਆ।
ਬਿਲਕੁਲ ਸਾਰੀ ਗੱਡੀ।
ਅੱਜ ਦੀ ਵੀਡੀਓ ਦੀ ਸਾਰਿਆਂ ਨਾਲੋਂ ਹੌਟ ਡੀਲ ਰਹਿਣ ਵਾਲੀ ਆ ਬਾਈ, ਗੱਡੀ ਹੱਥੋਂ ਹੱਥ ਚੱਕਣ ਵਾਲੀ ਆ, ਜਿਹੜਾ ਮੌਕਾ ਸਾਂਭ ਸਕਦਾ ਸਾਂਭ ਲਓ ਬਾਈ। ਲਓ ਜੀ, ਤੁਹਾਡੇ ਵਾਸਤੇ ਲਿਆਏ ਪਜੈਰੋ ਸਪੋਰਟ, ਦੱਸਿਓ ਵੀਰੇ।
ਇਹ 2016 ਮਾਡਲ ਹੈ ਜੀ, ਪੇਡ ਨੰਬਰ ਹੈ 0300, ਜਿਹਦੀ ਲੱਖ ਰੁਪਏ ਇਕੱਲੀ ਸਰਕਾਰੀ ਫੀਸ ਆ।
ਜੀ
ਬੋਲੀ ਤੇ ਤਾਂ ਕੋਈ ਫਿਰ ਪਤਾ ਨਹੀਂ ਕਿੱਥੇ ਤੱਕ ਜਾਂਦਾ ਜਦੋਂ ਕੋਈ ਬੈਠੇ ਨਾ।
ਬਿਲਕੁਲ ਵੀਰੇ, ਹਾਂ
ਸਾਰੀ ਕਾਰ ਓਰੀਜਨਲ ਆ, ਆਟੋਮੈਟਿਕ ਟਰਾਂਸਮਿਸ਼ਨ, ਤੇ ਇਹ ਆਪਣਾ 9.5 ਲੱਖ ਰੁਪਏ ਦੀ ਕਾਰ ਦੇ ਦਾਂਗੇ।
ਜੀ। 9.5 ਲੱਖ ਦੀ ਪਜੈਰੋ ਸਪੋਰਟ ਮਿਲ ਜੂ ਬਾਈ, 2016 ਮਾਡਲ।
ਟਾਇਰ ਨਵੇਂ, ਉਹ ਪੇਂਟ ਦੀ ਸਾਰੀ ਓਰੀਜਨਲ ਗਾਰੰਟੀ,
ਟਾਇਰਾਂ ਤੇ ਝਾਤੀ ਮਰਾ ਦੇ। ਠੀਕ ਹੈ ਵੀਰੇ, ਪੇਂਟ ਦੀ ਸਾਰੀ ਓਰੀਜਨਲ ਆ।
ਸਾਰੀ ਓਰੀਜਨਲ ਆ ਸਾਰੀ ਗੱਡੀ।
ਠੀਕ ਹੈ ਬਾਈ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਮਿੱਤਰੋ।
ਹਾਂਜੀ, ਕੰਡੀਸ਼ਨ ਚੈੱਕ ਕਰੋ, ਲਿਮਟਿਡ ਐਡੀਸ਼ਨ ਮਾਡਲ ਆ, ਪਿੱਛੇ ਵੀ ਸਕਰੀਨਾਂ ਨੇ ਹੈਡਰੈਸਟਾਂ 'ਚ, ਤਿੰਨ ਸਕਰੀਨਾਂ ਨੇ ਕਾਰ 'ਚ।
ਓਕੇ, ਕੀ ਬਾਤ ਹੈ, ਸਿਰਫ 70,000।
70,000 ਚੱਲੀ ਹੈ, ਸਿਰਫ 70,000।
ਲਓ ਜੀ, ਆਹ ਵੀ ਦਿਖਾ, ਸਕਰੀਨਾਂ ਦਿਖਾ। ਲਗਜ਼ਰੀ ਗੱਡੀ ਹੈ ਇਹ ਵੀ ਪੂਰੀ।
ਪੂਰੀ ਲਗਜ਼ਰੀ ਹੈ ਜੀ, ਐਸਯੂਵੀ ਲਗਜ਼ਰੀ ਐਸਯੂਵੀ।
ਕਿੰਨੇ ਦੀ ਦੇ ਦਾਂਗੇ ਵੀਰੇ ਆਪਾਂ ਲਾਸਟ?
9.5 ਲੱਖ ਰੁਪਏ ਦੀ।
9.5 ਲੱਖ ਦੀ।
ਹਾਂਜੀ ਹਾਂਜੀ,
9.5 ਲੱਖ ਚੋਂ ਮਾੜਾ ਮੋਟਾ ਹੋ ਜੂ ਨੈਗੋਸ਼ੀਏਬਲ ਮਾਨਦਾਨ, ਜਿਹੜਾ ਆਪਣੀ ਵੀਡੀਓ ਦੇਖ ਕੇ ਉਹਦਾ ਖਾਸ ਮਾਨਦਾਨ ਕਰਨਾ।
ਮਾਨ ਤਾਨ ਤਾਂ ਚਲੋ ਹੋ ਜਾਊਗਾ। ਹਾਂ ਬਿਲਕੁਲ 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 ਬਿਲਕੁਲ।
ਅੱਛਾ, ਇਹਦੇ ਤੇ ਲੋਨ ਕਿੰਨੇ ਕੁ ਦਾ ਹੋ ਜਾਊਗਾ?
ਇਹ ਤੇ ਭਾਜੀ ਹੋ ਜੂ 7, 7.5 ਲੱਖ, 7, 7.5 ਲੱਖ।
7, 7.5 ਲੱਖ ਦਾ, ਮਤਲਬ ਕਿ 2 ਲੱਖ ਰੁਪਏ ਡਾਊਨ ਪੇਮੈਂਟ ਲੈ ਕੇ ਆਉਣੀ ਹੈ।
ਹਾਂਜੀ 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 ਹਾਂਜੀ,
ਠੀਕ ਹੈ ਵੀਰੇ। ਲਓ ਮਿੱਤਰੋ, ਨੰਬਰ ਵੀ ਪੇਡ ਆ, ਗੱਡੀ ਵੀ ਲਗਜ਼ਰੀ ਹੈ।
ਪ੍ਰੋਪਰ ਐਸਯੂਵੀ।
ਹਾਂ, ਪ੍ਰੋਪਰ SUV ਗੱਡੀ ਹੈ, ਬਹੁਤ ਤਕੜੀ।
ਹਾਂਜੀ,
ਤੇ ਅੱਗੇ ਆ ਗਈ ਬਾਈ, ਅੱਗੇ ਬਾਈ ਤੁਹਾਡੇ ਵਾਸਤੇ ਆ ਗਈਆਂ ਕਮਰਸ਼ੀਅਲ ਕਾਰਾਂ, ਤੇ ਇਹ ਆ ਗਈ ਬਾਈ ਡਿਜ਼ਾਇਰ, ਹਨਾ? ਦੱਸਿਓ ਵੀਰੇ।
ਇਹ ਮੇਰਾ ਵੀਰ, ਜਿਵੇਂ ਹੁਣ ਇਹਦੇ 'ਚ ਕਈਆਂ ਨੂੰ ਪਤਾ ਨਹੀਂ ਗਾ ਵੀ ਕਮਰਸ਼ੀਅਲ ਟੈਕਸੀ, ਅਗਲਾ ਕਹਿੰਦਾ ਅਸੀਂ ਨਵਾਂ ਕੰਮ ਸ਼ੁਰੂ ਕਰਾਂਗੇ, ਸਾਨੂੰ ਟੈਕਸੀ ਲਾਈਨ ਦੀ ਨੌਲੇਜ ਨਹੀਂ, ਅਸੀਂ ਕਦੇ ਕੰਮ ਨਹੀਂ ਕੀਤਾ, ਕਾਰ ਨਹੀਂ ਚਲਾਈ।
ਜੀ
ਕੋਈ ਕਿਸੇ ਦੀ ਪਰਸਨਲ ਕਾਰ ਚਲਾਉਂਦਾ, ਡਰਾਈਵਰੀ ਕਰਦਾ, ਤਨਖਾਹ ਕਿੰਨੀ ਮਿਲਦੀ?
ਹਾਂ, 10-12 ਹਜ਼ਾਰ ਬਸ ਜੀ,
10,000, 12,000, 15,000। ਜੇ ਕੋਈ ਬਹੁਤ ਪੁਰਾਣਾ ਬੰਦਾ 10 ਸਾਲ ਤੋਂ ਲੱਗਿਆ ਤਾਂ 17-18 ਹਜ਼ਾਰ, ਇਸ ਤੋਂ ਉੱਤੇ ਡਰਾਈਵਰ ਨੂੰ ਕੋਈ ਪੈਸੇ ਨਹੀਂ ਦਿੰਦਾ।
ਨਾ ਨਾ ਬਿਲਕੁਲ।
ਉਹ ਡਰਾਈਵਰ ਆਪਦਾ 50-60 ਹਜ਼ਾਰ ਰੁਪਇਆ ਲੈ ਕੇ ਆਵੇ ਸਾਡੇ ਕੋਲ, ਉਹਨੂੰ ਗੱਡੀ ਦਾ ਮਾਲਕ ਬਣਾਵਾਂਗੇ, ਆਪਦਾ ਕੰਮ ਤੋਰ ਕੇ ਦੇਵਾਂਗੇ ਉਹਨੂੰ, ਇਹਨੂੰ ਕੰਪਨੀ 'ਚ ਅਟੈਚ ਕਰਾ ਕੇ ਦੇਵਾਂਗੇ, ਯਾਨੀ ਰੋਜ਼ ਦਾ 2-3 ਹਜ਼ਾਰ ਰੁਪਇਆ ਉਹਨੂੰ ਬਚੂਗਾ।
ਠੀਕ ਹੈ, ਕੀ ਬਾਤ ਹੈ। ਠੀਕ ਹੈ, ਬਿਲਕੁਲ।
ਮਿਹਨਤ ਉਹਨੇ ਕਰਨੀ, ਗੱਡੀ ਚਲਾਉਣੀ ਹੈ, ਉਹਨੂੰ 2-3 ਹਜ਼ਾਰ ਹਿਸਾਬ ਨਾਲ ਲਾ ਲਓ ਮਹੀਨੇ ਦੇ ਕਿੰਨੇ ਕਮਾਊਗਾ, ਖਰਚੇ ਕੱਢ ਕੇ ਬਚੂਗਾ ਉਹਨੂੰ।
ਦੋ ਤਿੰਨ, ਹਾਂ, ਜੇ 2000 ਵੀ ਕਮਾਵੇ, ਹਾਂ, ਜੇ 1500 ਵੀ ਕਮਾਉਂਦਾ ਤਾਂ ਐ ਮੰਨ ਲਓ ਤੁਸੀਂ, ਬਿਲਕੁਲ ਵੀਰੇ, 45,000 ਤੋਂ 50-60 ਹਜ਼ਾਰ ਜਿਹੜਾ ਤੁਸੀਂ ਮਹੀਨੇ ਦਾ ਕਮਾ ਸਕਦੇ ਹੋ।
ਮਾਰੇ ਤੋਂ ਮਾਰੇ 1500 ਤਾਂ ਕਿਤੇ ਗਿਆ ਹੀ ਨਹੀਂ ਰੋਜ਼ ਦਾ ਬਚਣ ਦਾ, ਜਾਣੀ 45,000 ਮਹੀਨੇ ਦਾ ਬਚਦਾ। ਹਾਂ, ਪਹਿਲੇ ਦਿਨ ਤੋਂ ਕਮਾਈ ਤਿੰਨ ਗੁਣਾ ਹੋ ਗਈ ਤੁਹਾਡੀ।
ਹਾਂ, ਅੱਛਾ, 50-60 ਹਜ਼ਾਰ ਰੁਪਇਆ ਲੈ ਕੇ ਆਉਣਾ।
ਉਹ ਕੰਪਨੀ 'ਚ ਅਟੈਚ, ਉਹ ਤਿੰਨ ਚਾਰ ਕੰਪਨੀਆਂ ਨੇ ਚੱਲਦੀਆਂ ਆਪਣੇ, ਓਲਾ, ਉਬਰ, ਇਨਡਰਾਈਵ ਵਗੈਰਾ ਜਿੱਦਾਂ ਇੱਦਾਂ ਚੱਲਦੀਆਂ ਨੇ ਉਹਨਾਂ 'ਚ।
ਅੱਛਾ, ਇੱਥੇ ਲੁਧਿਆਣੇ 'ਚ ਹੈਗੀਆਂ ਸਾਰੀਆਂ।
ਹਾਂ, ਲੁਧਿਆਣੇ 'ਚ ਵਾਧੂ ਕੰਮ ਆ ਭਾਜੀ।
ਠੀਕ ਹੈ ਵੀਰੇ।
ਲੁਧਿਆਣੇ 'ਚ ਜੇ ਕੋਈ ਲੁਧਿਆਣੇ ਤੋਂ ਬਾਹਰਲਾ ਵੀ ਹੈਗਾ, ਪੂਰੇ ਪੰਜਾਬ 'ਚ ਜਿਹੜੇ ਜਿਹੜੇ ਮਤਲਬ ਏਰੀਆ ਦੇ ਹਿਸਾਬ ਨਾਲ ਹਰੇਕ ਏਰੀਆ 'ਚ ਲਗਭਗ ਕੰਮ ਹੈਗਾ,
ਹਾਂ ਹਾਂ, ਬਾਕੀ ਉੱਦਾਂ ਵੀ ਜੇ ਟੈਕਸੀ ਸਟੈਂਡ 'ਚ ਵੀ ਬੰਦਾ ਪਾ ਲਏ ਗੱਡੀ, ਹਨਾ ਜੇ।
ਉਹ ਵੀ ਕਰ ਸਕਦੇ ਆ। ਉਹ ਵੀ ਫਿਰ ਦੇਖੋ, ਜਦੋਂ ਬੰਦਾ ਲਾਈਨ 'ਚ ਪੈਂਦਾ ਸਾਰੇ ਹੱਲ ਹੋ ਜਾਂਦੇ ਆ, ਫਿਰ ਉੱਦਾਂ ਦੇ ਬੰਦੇ ਜੁੜਨ ਲੱਗ ਜਾਂਦੇ ਨਾਲ, ਤਾਂ ਫਿਰ ਕੰਮ ਹੀ ਆਉਂਦਾ ਜਾਂਦਾ।
ਹਾਂ ਬਿਲਕੁਲ ਬਈ, ਤੁਹਾਡੇ ਇਹ ਮੰਨੋ ਕਿ ਤੁਹਾਡੇ ਲਈ ਕਮਰਸ਼ੀਅਲ ਛੱਡੋ ਤੁਸੀਂ, ਤੁਹਾਡੇ ਲਈ ਆਪਾਂ ਕੰਮਕਾਜ ਵਾਲੀਆਂ ਗੱਡੀਆਂ ਲੈ ਕੇ ਆਏ ਆ, ਜਿਹੜੇ ਤੁਹਾਨੂੰ ਪ੍ਰੋਫਿਟ ਦੇਣਗੀਆਂ, ਪੈਸਾ ਦੇਣਗੀਆਂ, ਜਿਹਦੇ ਨਾਲ ਤੁਹਾਡਾ ਰੋਟੀ ਦਾ ਖਰਚਾ ਨਿਕਲੂ, ਘਰ ਚੱਲੂ ਵਧੀਆ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਦੱਸਿਓ ਵੀਰੇ, ਡਿਜ਼ਾਇਰ ਖੜੀ ਆ ਆਪਣੇ ਕੋਲ।
2017 model, diesel VDI, first owner, 4.5 ਲੱਖ ਦੀ।
ਠੀਕ ਹੈ। 4.5 ਲੱਖ ਦੀ।
ਔਰ ਇਹ ਕਮਰਸ਼ੀਅਲ ਕਾਰਾਂ ਦੀ ਇੱਕ ਹੋਰ ਸਾਡੀ ਉਹ ਆ, ਇਹ ਜਿਹੜਾ ਰੇਟ ਤੁਹਾਨੂੰ ਦੱਸਿਆ 4.5 ਲੱਖ, ਇਹ ਔਨ ਰੋਡ ਪ੍ਰਾਈਸ ਆ। ਆਮ ਕਾਰ ਆਪਾਂ ਪ੍ਰਾਈਵੇਟ ਲੈਂਦੇ ਘਰ ਵਾਸਤੇ, ਉਹਦਾ 5000 ਰੁਪਇਆ ਆਰਸੀ ਟਰਾਂਸਫਰ ਦਾ ਲੱਗਦਾ।
ਬਿਲਕੁਲ ਜੀ।
ਇਹਨਾਂ ਦਾ 16,000 ਲੱਗਦਾ। ਇਹਦਾ ਇੰਕਲੂਡ ਆ।
ਅੱਛਾ, ਉਹ ਆਰਸੀ ਟਰਾਂਸਫਰ ਇਨਕਲੂਡ ਆ, ਮਤਲਬ ਜੋ ਤੁਸੀਂ ਰੇਟ ਦੱਸਤਾ ਉਹ ਤੋਂ ਇਲਾਵਾ ਕੋਈ 1 ਰੁਪਈਆ ਹੋਰ ਨਹੀਂ ਦੇਣਾ।
ਸਭ ਵਿੱਚ ਫ੍ਰੀ ਸਭ ਕੁਝ। ਹਾਂ, ਆਰਸੀ ਟਰਾਂਸਫਰ ਫ੍ਰੀ ਆ। ਇੰਸ਼ੋਰੈਂਸ ਇਹਨਾਂ ਦੀ ਹੈ ਨਹੀਂ ਗੀ, ਉਹ ਨਵੇਂ ਸਿਰੋਂ ਕਰਾ ਕੇ ਦਾਂ ਪੂਰੇ ਸਾਲ ਦੀ। 18 ਤੋਂ 20 ਹਜ਼ਾਰ ਦੀ ਇਕੱਲੀ ਇੰਸ਼ੋਰੈਂਸ ਹੁੰਦੀ ਹੈ ਇਹਦੀ।
ਠੀਕ ਹੈ ਵੀਰੇ।
ਹਾਂ, ਸਾਰਾ ਕੁਝ ਯਾਨੀ ਇੰਕਲੂਡ ਹੈ ਇਹਦੇ ਚ। ਔਨ ਰੋਡ ਮਤਲਬ ਇਹਦਾ ਔਨ ਰੋਡ ਦਾ ਮਤਲਬ ਇਹ
ਲਓ ਜੀ, ਕਰੋ ਕੰਡੀਸ਼ਨ ਚੈੱਕ। ਠੀਕ ਹੈ, ਇਹਨਾਂ ਤੇ ਲੋਨ ਵੀ ਕਰਾ ਦੋਗੇ ਤੁਸੀਂ ਫਿਰ?
ਲੋਨ ਵੀ ਕਰਾ ਦਾਂਗੇ। ਜਿਵੇਂ ਹੁਣ ਇਹ ਡਿਜ਼ਾਇਰ ਆ, ਜੇ ਕੋਈ ਡਿਜ਼ਾਇਰ ਲੈਂਦਾ ਤਾਂ 50-60 ਹਜ਼ਾਰ ਰੁਪਏ ਦਾ ਵੀ ਕਰਾ ਦਾਂਗੇ ਬਾਕੀ ਲੋਨ ਬਾਕੀ।
ਠੀਕ ਹੈ ਵੀਰੇ। ਹਾਂ, ਬਾਕੀ ਲੋਨ ਹੋ ਜਾਊਗਾ। ਠੀਕ ਹੈ ਵੀਰੇ।
ਹਾਂਜੀ,
ਲੈ ਉਧਰੋਂ ਲਿਆ ਮਿੱਤਰਾ, ਅਟਿਓਸ ਖੜੀ ਆ, ਦੱਸੋ ਜੀ।
2018 ਮਾਡਲ, VD model. ਇਹ ਤੁਹਾਨੂੰ ਪ੍ਰਾਈਵੇਟ ਕਾਰ 'ਚ ਵੀ ਛੇਤੀ VD ਨਹੀਂ ਮਿਲ, ਤੁਹਾਨੂੰ ਟੈਕਸੀ 'ਚ VD ਦੇਵਾਂਗੇ ਵੇਰੀਐਂਟ ਵਿੱਚ ਵਾਲਾ ਮਾਡਲ ਆ ਜਾਂਦਾ।
ਠੀਕ ਹੈ ਵੀਰੇ।
2018 ਮਾਡਲ ਆ।
ਬਾਕੀ ਸ਼ੇਅਰ ਲਿਖਾਉਣ ਦੀ ਵੀ ਤੁਹਾਨੂੰ ਲੋੜ ਨਹੀਂ। ਇੱਧਰ ਦਿਖਾਈ, ਸਫਰਾਂ ਤੇ ਆ ਸ਼ਹਿਰਾਂ ਤੇ ਨਹੀਂ, ਬਹੁਤ ਸੋਹਣਾ ਲਿਖਿਆ ਕਿਸੇ ਵੀਰ ਨੇ, ਇਹ ਵੀ ਲਿਖਾਉਣ ਦੀ ਲੋੜ ਨਹੀਂ, ਇਹ ਤੁਹਾਨੂੰ ਲਿਖਿਆ ਲਿਖਾਇਆ ਮਿਲ ਜੂਗਾ।
ਹਾਂਜੀ, ਹਾਂ ਬਿਲਕੁਲ।
2018 ਮਾਡਲ ਕਿਹਾ ਵੀਰੇ?
18 ਮਾਡਲ VD।
18 model video, ਅੰਦਰੋਂ ਕੰਡੀਸ਼ਨ ਚੈੱਕ ਕਰੋ ਬਾਈ ਜੀ, ਡੀਜ਼ਲ ਦੀ ਕਾਰ ਹੈ। ਤੇ ਵੀਰ ਇਹਦਾ ਕੀ ਡਿਮਾਂਡ ਰੇਟ ਹੈ?
ਇਹ ਭਾਜੀ 5 ਲੱਖ ਰੁਪਏ ਡਿਮਾਂਡ ਹੈ ਜੀ।
5 ਲੱਖ ਰੁਪਈਆ।
ਹਾਂਜੀ।
ਠੀਕ ਹੈ ਵੀਰੇ। ਅੱਗੇ ਆ ਗਈ।
ਅੱਗੇ ਡਿਜ਼ਾਇਰ ਕੋਈ ਘੱਟ ਬਜਟ 'ਚ ਕਿਸੇ ਨੇ ਲੈਣੀ ਆ, 2015 ਮਾਡਲ ਡਿਜ਼ਾਇਰ ਟੂਰ, ਡੀਜ਼ਲ ਦੀ ਕਾਰ ਹੈ ਵੀ।
ਹਾਂ, ਠੀਕ ਹੈ।
80-85 ਹਜ਼ਾਰ ਚੱਲੀ ਹੈ। ਇਹਦਾ ਵੀ ਜਿਵੇਂ ਤੁਸੀਂ ਸ਼ੀਸ਼ਾ ਦੇਖ ਰਹੇ ਹੋ ਕਰੈਕ ਤਾਂ ਉਹ ਫਰੰਟ ਨਾਲ।
ਕਿੰਨੇ ਮਾਡਲ ਕਿਹਾ ਹੈ?
2015, ਹਾਂ 15 ਮਾਡਲ ਹੈ।
15 ਮਾਡਲ ਹੈ। ਓਕੇ
ਇਹ ਸ਼ੇਪ ਟੈਕਸੀ ਵਾਸਤੇ 17 ਤੱਕ ਆਈ ਸੀ, ਟੂਰ ਮਾਡਲ ਕਹਿੰਦੇ ਇਹਨੂੰ।
ਓਕੇ, ਠੀਕ ਹੈ ਠੀਕ ਹੈ।
17 ਤੱਕ ਸ਼ੇਪ ਆਈ ਹੈ ਇਹ।
ਦੇਖਣ ਨੂੰ ਪੁਰਾਣੀ ਸ਼ੇਪ ਲੱਗਦੀ ਹੈ ਪਰ ਹੈਗੀ 15 ਮਾਡਲ ਹੈ ਬਾਈ ਇਹ, ਮੈਨੂਫੈਕਚਰ ਹੀ 15 ਦੀ ਹੈ।
ਹਾਂਜੀ, ਉਹ 50 ਮੈਨੂਫੈਕਚਰਿੰਗ 15, ਰਜਿਸਟਰਡ 15।
ਠੀਕ ਹੈ
ਇਹ ਆਪਣਾ 85,000 ਕਿਲੋਮੀਟਰ ਚੱਲੀ ਹੈ।
ਠੀਕ ਹੈ ਵੀਰੇ।
ਡੀਜ਼ਲ ਦੀ ਕਾਰ ਹੈ। ਇਹਦੇ ਹੁਣ ਜਿਵੇਂ ਟਾਇਰ ਖਰਾਬ ਨੇ, ਚਾਰੇ ਟਾਇਰ ਬ੍ਰੈਂਡ ਨਿਊ ਪਾ ਕੇ ਦੇਵਾਂਗੇ। ਫਰੰਟ ਸ਼ੀਸ਼ਾ ਚੇਂਜ ਵਾਲੇ ਇਹ ਪਾ ਕੇ, ਬਾਕੀ ਗੱਡੀ ਸਾਰੀ ਓਕੇ ਰਿਪੋਰਟ ਆ।
ਠੀਕ ਹੈ। ਬਾਕੀ ਕਾਗਜ਼ ਪੱਤਰ ਸਾਰੇ ਪੂਰੇ ਕਰਕੇ।
A to Z ਚੀਜ਼ ਤੁਹਾਨੂੰ ਦੱਸਿਆ, ਕੁਛ ਵੀ ਟੈਕਸੀ ਕਾਰ ਦਾ ਕੋਈ ਪਰਮਿਟ ਘੱਟ ਹੈ, ਕੋਈ ਫਿਟਨੈਸ ਹੈ ਨਹੀਂ, ਕੋਈ ਟੈਕਸ ਹੈ ਨਹੀਂ ਗਾ, ਇੰਸ਼ੋਰੈਂਸ ਹੈ ਨਹੀਂ, ਸਾਰਾ ਕੁਝ ਦਵਾਂਗੇ ਔਰ ਆਰਸੀ ਟ੍ਰਾਂਸਫਰ ਫ੍ਰੀ।
ਹਾਂ ਹਾਂ, ਠੀਕ ਹੈ ਵੀਰੇ।
ਹਾਂਜੀ, 2,70,000 ਦੀ।
ਕਿੰਨਾ ਰੇਟ ਕਿਹਾ ਇਹਦਾ? 2,70,000 ਚ 15 ਮਾਡਲ, ਕਿਆ ਬਾਤ ਹੈ। ਤੇ ਇੱਧਰ ਬਾਈ?
ਇਹ ਗ੍ਰੈਂਡ i10 ਭਾਜੀ, ਇਹ ਡੀਜ਼ਲ ਦੀ ਕਾਰ ਹੈ, ਇਹ ਵੀ ਪਰਮਿਟ ਵਾਲੀ ਹੈ।
ਠੀਕ ਹੈ।
ਤੇ ਇਹ ਆਪਣੇ 3.5 ਲੱਖ ਰੁਪਏ ਦੀ, 50,000 ਰੁਪਇਆ ਦਓ, ਇਹ ਲੋਨ ਕਰਾ ਲਓ।
ਲਓ ਜੀ, 50,000 ਰੁਪਇਆ ਲਿਆਓ, ਬਾਕੀ ਸਾਰਾ ਲੋਨ ਹੋ ਜਾਊਗਾ। ਟੈਕਸੀ 'ਚ ਚਲਾ ਸਕਦੇ ਹੋ, ਵਧੀਆ ਗੱਡੀ ਹੈ।
ਹਾਂ, ਇਹ ਸਾਰਿਆਂ ਦਾ ਰੇਟ ਔਨ ਰੋਡ ਨੇ, ਐਕਸਟਰਾ ਕੋਈ ਖਰਚਾ ਨਹੀਂ।
ਠੀਕ ਹੈ ਵੀਰੇ। ਤੇ
ਹਾਂ, ਜਿੰਨਾ ਜਾਣੀ ਰੇਟ ਦੱਸਿਆ ਉਹ 'ਚ ਜੋ ਡਾਊਨ ਪੇਮੈਂਟ ਆ, ਬਾਕੀ ਜੋ ਬੈਲੈਂਸ ਆ ਉਹਦਾ ਲੋਨ ਹੋ ਜਾਣਾ ਤੁਹਾਡਾ।
ਠੀਕ ਹੈ ਬਾਈ। ਅੱਗੇ ਫੇਰ i10 ਆ ਗਈ, ਦੱਸੋ ਵੀਰੇ।
ਇਹ ਆਪਣੇ petrol plus CNG company fitted ਆ, 2018 ਮਾਡਲ।
ਠੀਕ ਹੈ
ਇਹ ਵੀ ਰੇਟ ਸੇਮ ਆ, 50,000 ਰੁਪਇਆ ਦਿਓ, ਬਾਕੀ ਲੋਨ।
ਠੀਕ ਹੈ।
ਹਾਂਜੀ, ਇਹ ਸਾਰੀ ਲਾਈਨ ਲਗਭਗ ਉਹ ਉੱਥੇ ਤੱਕ ਗ੍ਰੈਂਡ i10 ਦੀਆਂ ਸਾਰੀਆਂ ਆ, ਬਾਕੀ ਡੀਜ਼ਲ ਵਾਲੀਆਂ ਨੇ।
ਓਕੇ,
ਇੱਕ ਇਹ CNG ਚ, ਇੱਕ ਹੋਰ CNG ਤੁਹਾਨੂੰ ਅੱਗੇ ਦਿਖਾਉਣਾ।
ਠੀਕ ਹੈ। ਆਹ ਡੀਜ਼ਲ ਵਾਲੀ ਵੀ ਦੱਸ ਦਿਓ ਫਿਰ।
ਇਹ ਡੀਜ਼ਲ ਫੇਰ 17 ਮਾਡਲ, ਇਹ ਆਪਣੇ ਸੇਮ ਰੇਟ 17 ਦਸੰਬਰ ਦੀ ਹੈ, 18 ਵਾਲੀ ਜਨਵਰੀ ਫਰਵਰੀ ਦੀ ਹੈ, ਫਰਕ ਮਹੀਨੇ ਦੋ ਮਹੀਨੇ ਦਾ ਹੀ ਹੈ।
ਠੀਕ ਹੈ। ਰੇਟ ਕੀ ਇਹਦਾ?
ਰੇਟ ਸੇਮ ਆ, 3.5 ਇਹਦਾ।
3.5। ਲਓ ਜੀ, ਕਰੋ ਕੰਡੀਸ਼ਨ ਚੈੱਕ ਅੰਦਰੋਂ ਗੱਡੀ ਦੀ।
ਕਿਉਂ
ਠੀਕ ਹੈ, 3.5 ਲੱਖ ਦੀ ਮਿਲ ਜੂਗੀ ਵੀਰੇ।
ਇਹ 3.5 ਲੱਖ ਦੀ।
ਠੀਕ ਹੈ ਵੀਰੇ, ਸਾਫ ਸੁਥਰੀ ਗੱਡੀ ਹੈ ਬਾਈ।
ਬਿਲਕੁਲ ਡੀਜ਼ਲ।
ਠੀਕ ਹੈ ਵੀਰੇ। ਅੱਗੇ ਬਾਈ ਫੇਰ i10 ਹੀ ਹੈ ਨਾ?
ਇਹ ਸਾਰੀਆਂ ਤੁਸੀਂ ਇੱਧਰ ਦੂਰ ਆ ਕੇ ਇੱਕ ਵਾਰੀ ਦਿਖਾ ਦਿਓ, ਉਹ ਸੇਮ ਹੀ ਆ, ਅੰਦਰੋਂ ਬਾਹਰੋਂ ਸਾਰੀਆਂ ਸੇਮ ਹੀ ਆ ਲਗਭਗ।
ਹਾਂ, i10 ਆ ਬਾਈ। ਅੱਗੇ ਆ ਦੋ i10 ਹੋਰ ਖੜੀਆਂ ਨੇ,
ਇਹਨਾਂ 'ਚ ਆਹ ਦੁਬਾਰੇ CNG ਹੈ।
ਠੀਕ ਹੈ।
ਇਹ ਲੋਕਲ ਪਰਮਿਟ ਆ PB 10, ਉਹ 01 ਸੀਗੀਆਂ, ਆਲ ਇੰਡੀਆ ਪਰਮਿਟ ਹੁੰਦਾ 01 ਨਾਲ।
ਠੀਕ ਹੈ ਵੀਰੇ।
ਇਹ ਲੋਕਲ ਪਰਮਿਟ ਨੇ। ਇਹ ਆਪਣੇ 19 ਮਾਡਲ ਆ, ਪੈਟਰੋਲ ਪਲੱਸ CNG।
ਠੀਕ ਹੈ।
ਠੀਕ ਹੈ, ਸਾਰੀਆਂ ਸਿੰਗਲ ਓਨਰ ਨੇ।
ਠੀਕ ਹੈ ਵੀਰੇ।
ਤੇ ਇਹ ਆਪਣੇ 3,80,000 ਰੁਪਏ ਦੀ ਹੈ।
3,80,000 ਦੀ।
19 ਮਾਡਲ CNG ਵਾਲੀ।
ਠੀਕ ਹੈ ਵੀਰੇ। ਉਹਦਾ ਬਈ ਤੁਹਾਡਾ ਇਹਨਾਂ ਜਿਹੜੀਆਂ ਆਹ ਗੱਡੀਆਂ ਨੇ ਕਮਰਸ਼ੀਅਲ, ਔਨ ਰੋਡ ਪ੍ਰਾਈਸ ਨੇ, ਇਹਨਾਂ 'ਚ ਗਾਰੰਟੀ ਕੀ ਕੀ ਰਹੂ ਤੁਹਾਡੀ?
ਇਹ ਔਨ ਰੋਡ ਪ੍ਰਾਈਸ ਨੇ। ਗਾਰੰਟੀ 1 ਮਹੀਨੇ ਦੀ ਕਾਰ ਦੀ ਇੰਜਣ ਗੇਅਰ ਦੀ ਦਵਾਂਗੇ। ਕੋਈ ਮੇਜਰ ਫਾਲਟ ਆ ਜੇ ਹੋਵੇ ਤਾਂ ਮਹੀਨੇ 'ਚ ਪਤਾ ਲੱਗ ਜਾਂਦਾ।
ਬਿਲਕੁਲ ਵੀਰੇ।
ਬਸ ਜੇ ਉਹ ਹੈਗਾ ਤਾਂ ਸਾਡਾ, ਜੇ ਨਾ ਨਿਕਲੇ ਤੁਹਾਡਾ।
ਬਸ ਠੀਕ ਹੈ ਵੀਰੇ। ਤੇ ਅੱਗੇ ਆ ਗਈ ਵੈਗਨਾਰ, ਦੱਸਿਓ।
21 ਮਾਡਲ ਵੈਗਨਰ। 21 ਮਾਡਲ।
21 ਮਾਡਲ।
4.5 ਲੱਖ ਰੁਪਏ ਦੀ।
4.5 ਲੱਖ ਦੀ।
LXI CNG।
ਠੀਕ ਹੈ।
ਹਾਂਜੀ।
ਓਕੇ ਵੀਰੇ। ਤੇ ਇੱਧਰ ਅਮੇਜ ਖੜੀ ਹੈ।
ਇਹ ਅਮੇਜ਼ 2021 ਮਾਡਲ, ਕੱਲੀ ਪੈਟਰੋਲ ਹੈ।
ਠੀਕ ਹੈ।
5.5 ਲੱਖ ਰੁਪਏ ਦੀ।
5.5 ਲੱਖ ਦੀ ਤੁਹਾਨੂੰ ਬਈ ਅਮੇਜ ਮਿਲ ਜੂ, 21 ਮਾਡਲ, ਪੈਟਰੋਲ। ਕੰਡੀਸ਼ਨ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਟਾਇਰ ਚੈੱਕ ਕਰਾਓ ਨਵੇਂ।
ਘੈਂਟ ਕੰਡੀਸ਼ਨ ਦੀ ਗੱਡੀ ਆ, ਐਂਡਰੋਇਡ ਪਲੇਅਰ ਵੀ ਲੱਗਿਆ ਹੋਇਆ ਤੇ ਟਾਇਰ ਦਿਖਾ ਦੇ, ਜਮਾਂ ਨਵੇਂ ਗੁੱਡੀਅਰ ਦੇ ਟਾਇਰ ਲੱਗੇ ਹੋਏ ਨੇ। 5.5 ਲੱਖ ਦੀ ਗੱਡੀ ਮਿਲ ਜੂ ਹਨਾ ਵੀਰੇ?
21 ਮਾਡਲ, ਹਾਂਜੀ।
ਜੇ ਇਹ ਗੱਡੀ ਲੈਣੀ ਹੈ ਕਿਸੇ ਬਾਈ ਨੇ, ਇਹਦੀ ਕਿੰਨੀ ਡਾਊਨ ਪੇਮੈਂਟ?
ਲੱਖ ਰੁਪਏ ਡਾਊਨ ਇਹਦੀ ਲੱਖ ਰੁਪਏ ਡਾਊਨ।
ਲੱਖ ਰੁਪਈਆ।
ਬਾਕੀ ਜਿੰਨੀਆਂ ਦਿਖਾਈਆਂ 50 50,000 ਨਾਲ, 60,000 ਨਾਲ।
ਠੀਕ ਹੈ ਵੀਰੇ।
ਹਾਂਜੀ।
ਲਓ ਮਿੱਤਰੋ, ਜੇ ਤੁਸੀਂ ਕੋਈ ਕਮਰਸ਼ੀਅਲ ਗੱਡੀ ਲੈਣੀ ਆ, ਬਿਜ਼ਨਸ ਸਟਾਰਟ ਕਰਨਾ ਆਪਣਾ, ਤਾਂ ਵੀ ਆ ਜਾਓ। ਜੇ ਕੋਈ ਹੋਰ ਗੱਡੀ ਲੈਣੀ ਆ ਪ੍ਰਾਈਵੇਟ ਨੰਬਰ ਦੀ, ਤੁਹਾਨੂੰ ਗੱਡੀਆਂ ਆਪਾਂ ਦਿਖਾਈਆਂ ਨੇ, ਬਹੁਤ ਸੋਹਣੀ ਕੰਡੀਸ਼ਨ ਦੀਆਂ ਹਨਾ, ਲਗਜ਼ਰੀ ਗੱਡੀ ਆ, ਉਹ ਵੀ ਮਿਲ ਜੂਗੀ। ਆਉਣਾ ਬਾਈ ਤੁਸੀਂ Imperial cars, ਸ਼ਹਿਰ ਲੁਧਿਆਣਾ, Big car bazar ਦੇ ਵਿੱਚ। ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ
ਜੇ ਮੇਰੇ ਵੀਰ ਨੇ ਕਿਸੇ ਨੇ ਕਾਰ ਵੇਚਣੀ ਵੀ ਹੋਵੇ, ਉਹ ਵੀ ਸਾਡੇ ਕੋਲ ਵਿਜ਼ਿਟ ਕਰ ਸਕਦਾ।
ਠੀਕ ਹੈ ਵੀਰੇ।
ਹਾਂ, ਚਾਹੇ ਤੀਜੇ ਨਾਂ ਦੀ ਵੀ ਕਾਰ ਹੋਵੇ, ਆਪਾਂ ਉਹ ਵੀ ਲੈਂਦੇ ਆ। ਕਾਰ 'ਚ ਕੁਆਲਿਟੀ ਚਾਹੀਦੀ ਹੈ।
ਠੀਕ ਹੈ।
ਮਤਲਬ ਕਾਰ ਨਹੀਂ ਮਾੜੀ ਹੋਣੀ ਚਾਹੀਦੀ ਨਾ, ਭਾਵੇਂ ਤੀਜੇ ਕੋਈ ਚੱਕਰ ਨਹੀਂ ਸਾਨੂੰ।
ਠੀਕ ਹੈ ਬਾਈ।
ਹਾਂਜੀ, ਵੇਖਦਾ ਸਾਰਾ ਕੁਛ।
ਲਓ ਮਿੱਤਰੋ, ਜੇ ਤੁਸੀਂ ਕਾਰ ਲੈਣੀ ਆ, ਵੇਚਣੀ ਆ, ਤਾਂ ਬਾਈ ਉਹਨਾਂ ਨਾਲ ਕੰਟੈਕਟ ਕਰੋ, ਸਕਰੀਨ ਤੇ ਨੰਬਰ ਚੱਲਦੇ ਨੇ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।